ਅਸੀਂ ਤੁਹਾਨੂੰ ਫਿਰੋਜ਼ਪੁਰ ਦੇ ਉਸ ਪੰਜਾਬੀ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਹੌਸਲਾ ਕੁਦਰਤ ਵੀ ਨਹੀਂ ਤੋੜ ਸਕੀ। ਅੱਜ ਚੰਡੀਗੜ੍ਹ ਦੇ ਵਿੱਚ ਆਪਣਾ ਟਰਾਈਸਾਈਕਲ ਤੇ ਫੂਡ ਦੀ ਡਿਲੀਵਰੀ ਕਰਦੇ ਨੇ, ਜਮਾਟੋ ਦੇ ਵਿੱਚ ਕੰਮ ਕਰਦੇ ਨੇ। ਮਾਰ ਕਿਵੇਂ ਪਈ ਕੁਦਰਤੀ? ਸਭ ਤੋਂ ਪਹਿਲਾਂ ਫਿਰ ਆਪਾਂ ਅੱਗੇ ਵਧਦੇ ਹਾਂ।
ਪਹਿਲਾਂ ਨੋਰਮਲ ਪੋਲੀਓ ਸੀ ਜਦੋਂ ਮੈਂ ਬਚਪਨ 'ਚ ਪੰਜ ਸਾਲ ਦਾ ਸੀਗਾ ਤੇ ਉਸ ਤੋਂ ਬਾਅਦ ਮੈਂ ਠੀਕ ਹੋ ਗਿਆ। ਦੋ ਹਜ਼ਾਰ ਤਿੰਨ 'ਚ ਮੇਰਾ ਐਕਸੀਡੈਂਟ ਹੋਇਆ ਸੀਗਾ ਤੇ ਮੈਂ ਸੜਕ ਕ੍ਰੋਸ ਕਰ ਰਿਹਾ ਸੀ ਮੋਗਾ ਦੀ। ਉਦੋਂ ਵੀ ਮੈਂ ਚੰਡੀਗੜ੍ਹ ਆਣ ਕੇ ਹੀ ਰਹਿਣਾ ਚਾਹੁੰਦਾ ਸੀ। ਮੈਂ ਕਿਹਾ ਵੀ ਇਹਨਾਂ ਤੋਂ ਦੂਰ ਚਲੇ ਜਾਂਦਾ, ਮੈਂ ਉੱਥੇ ਜਾ ਕੇ ਮੈਂ ਕਰੂੰਗਾ ਵੀ ਮੈਂ ਨਾ ਚੋਰੀ ਕਰੂੰਗਾ ਕੰਮ।
ਅੱਛਾ।
ਤੇ ਉਹ ਰੱਬ ਨੇ ਮੇਰਾ ਐਕਸੀਡੈਂਟ ਹੋ ਗਿਆ, ਸੜਕ ਕ੍ਰੋਸ ਕਰਨ ਗਿਆ, ਤਲਵੰਡੀ ਭਾਈ ਗੁਰਦੁਆਰਾ ਸਾਹਿਬ ਸੀਗਾ, ਉੱਥੇ ਮੈਂ ਸੇਵਾ ਕਰ ਰਿਹਾ ਸੀ ਮਹਾਰਾਜ ਦੇ ਘਰ। ਬਾਅਦ ਵਿੱਚ ਮੈਂ ਕਿਹਾ ਮੈਂ ਗਾਉਣਾ ਚਾਹੁੰਦਾ ਵਾਂ ਵੀ ਪਾਪਾ ਮੈਂ ਗਾਉਣਾ ਚਾਹੁੰਦਾ। ਤੇ ਮੇਰੇ ਤਾਇਆ ਜੀ ਪਿੰਡ ਦੇ ਜਥੇਦਾਰ ਸੀਗੇ, ਉਹ ਕਹਿੰਦੇ ਸਾਡੇ ਬੱਚੇ ਇਹ ਕੰਮ ਨਹੀਂ ਕਰਨਗੇ, ਵੀ ਅਸੀਂ ਇੱਦਾਂ ਦਾ ਕੰਮ ਨਹੀਂ ਕਰਨ ਦੇਣਾ।
ਹੂੰ
ਜਿਹੜੇ ਤਾਇਆ ਜੀ ਤੋਂ ਮੈਂ ਇੰਨਾ ਡਰਦਾ ਸੀ, ਮੈਨੂੰ ਪਤਾ ਨਹੀਂ ਸੀਗਾ ਜਦੋਂ ਮੈਂ ਨੱਚ ਰਿਹਾ ਸੀ, ਟੱਪ ਰਿਹਾ ਸੀਗਾ, ਤੇ ਮੇਰੇ ਤਾਇਆ ਜੀ ਮੈਨੂੰ ਨਾ ਉਦੋਂ ਉਹਨਾਂ ਦਿਨਾਂ 'ਚ ਪੰਜ ਸੌ ਰੁਪਈਆ ਦੇ ਕੇ ਗਏ ਸੀ ਇਨਾਮ। ਜਦੋਂ ਸਾਹਮਣੇ ਦੇਖਿਆ ਤਾਇਆ ਜੀ ਨੂੰ, ਮੈਂ ਡਰ ਗਿਆ ਸੀਗਾ।
ਭੰਗੜਾ ਪਾਉਂਦੇ ਸੀ।
ਹਾਂ ਹਾਂ ਮੈਂ ਨੱਚ ਰਿਹਾ ਸੀ ਤੇ ਮੇਰੇ ਤਾਇਆ ਜੀ ਸੋਚਦੇ ਵੀ ਇਹਦਾ ਤੁਰਨ ਵੀ ਤੁਰਦਾ ਹੀ ਮਸਾਂ, ਵੀ ਨੱਚਿਆ ਨਹੀਂ ਜਾਂਦਾ ਹੋਣਾ। ਪਰ ਮੇਰੇ ਤਾਇਆ ਜੀ ਸਰਦਾਰ ਬਾਜ ਸਿੰਘ ਜੀ ਆੜਤੀ ਹੈ ਮੇਰੇ ਤਾਇਆ ਜੀ, ਉਹਨਾਂ ਨੇ ਨਾ ਮੈਨੂੰ ਪੰਜ ਸੌ ਰੁਪਈਆ ਜਦੋਂ ਦਿੱਤਾ ਜਥੇਦਾਰ ਜੀ ਨੇ। ਇਹ ਚੀਜ਼ਾਂ
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਸ ਤੁਹਾਡੇ ਤੋਂ ਇਲਾਵਾ?
ਮੇਰੀ ਮੰਮਾ ਪਾਪਾ ਮੇਰੇ ਦੀ ਡੈਥ ਹੋ ਗਈ, ਮੈਂ ਤਾਂ ਵੀ ਇਮੋਸ਼ਨਲ ਹੋ ਗਿਆ। ਮੇਰੇ ਪਾਪਾ ਜੀ ਨਹੀਂ ਨਾ ਹੈਗੇ ਤੇ ਮੇਰੇ ਇੱਕ ਭਾਈ ਉਹਨੂੰ ਦਿਖਾਈ ਨਹੀਂ ਦਿੰਦਾ। ਕਹਿੰਦੇ ਜੇ ਨਸ਼ਿਆਂ ਦੀ ਆਦਤ ਪੈ ਜੇ, ਢੇਲੇ ਦਾ ਬੰਦਾ ਰਹਿ ਜੇ, ਉਸ ਘਰ ਦੀ ਫਿਰ ਬੇੜੀ ਬਹਿ ਜੇ, ਉਹਨਾਂ ਦੀ ਇੱਜ਼ਤ ਕੋਈ ਕਰਦਾ ਨਹੀਂ, ਹੋ ਜਾਣ ਸਭ ਆਪ ਮੁਹਾਰੇ, ਕਰਦਿਆਂ ਤਾਂ ਕੋਈ ਡਰਦਾ ਨਹੀਂ, ਕਰਦੀ ਕਰਦੇ ਫਿਰ ਮਰਜ਼ੀ ਸਾਰੇ।
ਰੋਜ਼ ਪੁੱਤ ਰੋਟੀ ਖਾ ਲਈ ਜਾਂ ਨਹੀਂ ਖਾਧੀ?
ਤਿੰਨ ਤਿੰਨ ਵਾਰੀ, ਤਿੰਨ ਤਿੰਨ ਵਾਰੀ। ਭਾ ਭਾਬੀ ਮੇਰੇ ਭਾਬੀ ਮੇਰੇ ਪੁੱਛਦੇ, ਮੈਂ ਭਾਬੀ ਕਹਿ ਕੇ ਬੁਲਾਉਣਾ, ਮੇਰੇ ਤੋਂ ਛੋਟੇ, ਮੈਂ ਛੋਟੀ ਭੈਣ ਕਹਿ ਕੇ ਬੁਲਾਉਣਾ।
ਪੁੱਛਦੇ ਨੇ, ਉਹ ਵੀ ਪੁੱਛਦੇ ਨੇ ਵੀ ਖਾਣਾ।
ਵੀਰੇ ਰੋਟੀ ਖਾਧੀ? ਮੈਂ ਖਾਧੀ। ਬੱਚੀਆਂ ਪੁੱਛਦੀਆਂ, ਬੱਚੀਆਂ ਭਰਾ ਦੀਆਂ, ਵੱਡੀ ਬੱਚੀ ਨੂਰ ਸਾਡੀ, ਹਾਂ ਤਾਊ ਰੋਟੀ ਖਾਧੀ, ਕੀ ਹਾਲ ਤਾਊ? ਮੈਂ ਠੀਕ ਹਾਂ ਬੇਟਾ, ਠੀਕ ਵਧੀਆ, ਤੁਸੀਂ ਦੱਸੋ।
ਇੰਝ ਨਹੀਂ ਲੱਗਿਆ ਵੀ ਘਰੇ ਚੱਲਦੇ ਆ ਯਾਰ, ਉਰੇ ਇਕੱਲੇ ਰਹਿਣਾ ਔਖਾ ਲੱਗਦਾ, ਘਰ ਦੀ ਯਾਦ ਨਹੀਂ ਆਉਂਦੀ ਮਾਂ ਮਾਂ ਦੀ ਯਾਦ?
ਜਾ ਜਾਂਦੇ ਰਹਿਣਾ, ਮੈਂ ਜਾ ਵੜਦਾ ਵਾਂ। ਸਾਡਾ ਜਮੈਟੋ ਵਾਲਾ ਤਾਂ ਫਾਇਦਾ ਹੀ ਇਹੋ ਆ, ਜਿਹੜਾ ਆਪਦਾ ਕੰਮ ਹੈ ਸਾਡਾ, ਜਦੋਂ ਮਰਜ਼ੀ ਅਸੀਂ ਔਨ ਕਰੀਏ, ਜਦੋਂ ਮਰਜ਼ੀ ਬੰਦ ਔਨ ਕਰੀਏ, ਬੰਦ ਕਰੀਏ।
ਜਦੋਂ ਮਰਜ਼ੀ
ਫਿਰ ਵੀ ਇਹ ਜਿੰਨਾ ਕੁ ਪ੍ਰੋਪਰ ਐਡਰੈਸ ਹੋਵੇ, ਹਾਊਸ ਨੰਬਰ ਤੇ ਸੈਕਟਰ ਦਾ ਪਤਾ ਹੋਵੇ, ਚੰਡੀਗੜ੍ਹ ਦਾ ਕੋਈ ਸੌਖਾ ਸ਼ਹਿਰ ਹੀ ਨਹੀਂ ਵੀਰੇ। ਮੈਂ ਮੈਪ ਵੀ ਨਹੀਂ ਲਗਾਉਂਦਾ, ਆਪੇ ਚਲੇ ਜਾਂਦਾ।
ਆਪੇ ਚ ਲੈਂਦੇ ਨੇ, ਪਿਆਰ ਸਤਿਕਾਰ ਦਿੰਦੇ ਨੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਦੋਂ ਵੀ ਭਾਵੇਂ ਪੰਜਵੀਂ ਮੰਜ਼ਿਲ, ਜਿਹੜੀ ਮੰਜ਼ਿਲ ਮਰਜ਼ੀ ਹੋਣ, ਉਤਰਾਂ ਦੇ ਬਸ ਮਾੜਾ ਕਹਿਣਾ ਹੁੰਦਾ ਵੀ ਵੀ ਮੈਂ ਹੈਂਡੀਕੈਪ, ਪਲੀਜ਼ ਗੁਜ਼ਾਰਿਸ਼ ਕਰਦਾ, ਮੇਰੇ ਤੋਂ ਆਇਆ ਨਹੀਂ ਜਾਣਾ। ਹਾਂ ਹਾਂ ਹੁਣ ਦਵਾਈ ਲਈ ਇੱਥੇ ਪੈਂਤੀ ਚ ਮੈਡੀਸਨ ਲਈ ਹੈ, ਬਹੁਤ ਚੰਗੇ ਨੇ ਸਰ, ਉਹਨਾਂ ਨੂੰ ਕੋਈ ਪੈਸਾ ਨਹੀਂ ਲਿਆ, ਪਰਚੀ ਪੁਰਚੀ ਤੇ ਕੁਛ ਨਹੀਂ, ਦਵਾਈ ਲਈ, ਲੰਮਾ ਪੈ ਗਿਆ।
ਅੱਛਾ।
ਇੱਕ ਦਿਨ ਮੇਰੀ ਸ਼ੂਗਰ ਪਚਾਸੀ ਰਹਿ ਗਈ ਸੀ,
ਸ਼ੂਗਰ ਦੀ ਪ੍ਰੋਬਲਮ।
ਹਾਂਜੀ, ਮੈਂ ਕਿਹਾ ਨਾ ਨਾ ਰੱਬਾ, ਹਾਲੀ ਨਹੀਂ ਜਾਣਾ, ਹਾਲੀ ਕਰਕੇ ਜਾਣਾ ਕੁਛ।
ਅੱਛਾ। ਅਸੀਂ ਤੁਹਾਨੂੰ ਫਿਰੋਜ਼ਪੁਰ ਦੇ ਉਸ ਪੰਜਾਬੀ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਹੌਸਲਾ ਕੁਦਰਤ ਵੀ ਨਹੀਂ ਤੋੜ ਸਕੀ। ਅੱਜ ਚੰਡੀਗੜ੍ਹ ਦੇ ਵਿੱਚ ਆਪਣਾ ਟਰਾਈਸਾਈਕਲ ਤੇ ਫੂਡ ਦੀ ਡਿਲੀਵਰੀ ਕਰਦੇ ਨੇ, ਜਮਾਟੋ ਦੇ ਵਿੱਚ ਕੰਮ ਕਰਦੇ ਨੇ। ਹੌਸਲਾ ਇੰਨਾ ਹੈ ਕਿ ਹਰ ਕੋਈ ਹੈਰਾਨ ਰਹਿ ਜਾਵੇ ਕਿ ਇੰਨਾ ਹੌਸਲਾ ਆਉਂਦਾ ਕਿੱਥੋਂ ਆ। ਬੜੀ ਹੀ ਬਾ ਕਮਾਲ ਦੀਆਂ ਕਵਿਤਾਵਾਂ ਵੀ ਲਿਖਦੇ ਨੇ, ਗਾਣੇ ਵੀ ਲਿਖਦੇ ਨੇ, ਸ਼ਾਇਰੋ ਸ਼ਾਇਰੀ ਵੀ ਕਰਦੇ ਨੇ, ਤਾਂ ਮਿਹਨਤ ਕਰਦੇ ਨੇ। ਪੂਰਾ ਪਰਿਵਾਰ ਆ ਜਿਹੜਾ ਫਿਰੋਜ਼ਪੁਰ ਦੇ ਵਿੱਚ ਰਹਿੰਦਾ ਹੈ, ਪਰ ਆਪ ਚੰਡੀਗੜ੍ਹ ਦੇ ਵਿੱਚ ਆ ਕੇ ਵਸੇ ਨੇ, ਕਿਰਾਏ ਤੇ ਰਹਿੰਦੇ ਨੇ, ਰੈਂਟ ਤੇ ਰਹਿੰਦੇ ਨੇ। ਤਾਂ ਇਸੇ ਦੌਰਾਨ ਮਿਹਨਤ ਕਰ ਰਹੇ ਨੇ, ਤਾਂ ਟਰਾਈਸਾਈਕਲ ਤੇ ਚੰਡੀਗੜ੍ਹ ਦੇ ਟਰਾਈ ਸਿਟੀ ਦੇ ਵਿੱਚ ਫੂਡ ਦੀ ਡਿਲੀਵਰੀ ਕਰਦੇ ਨੇ। ਗੱਲਬਾਤ ਵੀ ਕਰਾਂਗੇ ਇਸ ਨੌਜਵਾਨ ਦੇ ਉੱਤੇ ਇਹ ਕੁਦਰਤ ਦੀ ਮਾਰ ਹੈ ਉਹ ਕਿਵੇਂ ਪਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਫਤਿਹ।
ਪਹਿਲਾਂ ਤਾਂ ਇਹ ਦੱਸੋ ਕਿ ਮਾਰ ਕਿਵੇਂ ਪਈ ਕੁਦਰਤ ਦੀ, ਸਭ ਤੋਂ ਪਹਿਲਾਂ, ਫਿਰ ਆਪਾਂ ਅੱਗੇ ਵਧਦੇ ਹਾਂ।
ਪਹਿਲਾਂ ਨੋਰਮਲ ਪੋਲੀਓ ਸੀ ਜਦੋਂ ਮੈਂ ਬਚਪਨ 'ਚ ਪੰਜ ਸਾਲ ਦਾ ਸੀਗਾ, ਅਤੇ ਉਸ ਤੋਂ ਬਾਅਦ ਮੈਂ ਠੀਕ ਹੋ ਗਿਆ ਅਤੇ ਉਹ ਤੋਂ ਬਾਅਦ ਵੀ ਹੌ ਮੈਂ ਤੁਰਨ ਲੱਗ ਪਿਆ ਹੌਲੀ ਹੌਲੀ। ਮੇਰੇ ਮਾਮੇ ਲੈ ਗਏ ਮੈਨੂੰ ਆਪਣੇ ਘਰੇ ਸ਼੍ਰੀ ਮੁਕਤਸਰ ਸਾਹਿਬ, ਔਰ ਉਹਨਾਂ ਨੇ ਮੈਨੂੰ ਬਹੁਤ ਇਲਾਜ ਕਰਾਇਆ ਮੇਰਾ, ਮੈਂ ਤੁਰਨ ਲੱਗ ਪਿਆ ਸੀਗਾ। ਉਸ ਤੋਂ ਬਾਅਦ ਮੈਂ ਦਸ ਪੜ੍ਹਿਆ ਵੀ, ਬਾਅਦ ਵਿੱਚ ਮੈਂ ਕਿਹਾ ਮੈਂ ਗਾਉਣਾ ਚਾਹੁੰਦਾ ਵਾਂ, ਵੀ ਪਾਪਾ ਮੈਂ ਗਾਉਣਾ ਚਾਹੁੰਦਾ। ਅਤੇ ਮੇਰੇ ਤਾਇਆ ਜੀ ਪਿੰਡ ਦੇ ਜਥੇਦਾਰ ਸੀਗੇ, ਉਹ ਕਹਿੰਦੇ ਸਾਡੇ ਬੱਚੇ ਇਹ ਕੰਮ ਨਹੀਂ ਕਰਨਗੇ, ਵੀ ਅਸੀਂ ਇੱਦਾਂ ਦਾ ਕੰਮ ਨਹੀਂ ਕਰਨ ਦੇਣਾ।
ਹੂੰ
ਪਾਪੇ ਨੇ ਕਿਹਾ ਨਾ, ਤਾਇਆ ਜੀ ਨੂੰ ਪੁੱਛਿਆ ਵੀ ਭਾਜੀ ਇਹ ਇੰਝ ਕਹਿ ਰਿਹਾ ਬਾਈ ਮੁੰਡਾ ਆਪਣਾ, ਇੰਝ ਕਹਿੰਦਾ ਵੀ ਮੈਂ ਗਾਉਣਾ ਚਾਹੁੰਦਾ।
ਹੂੰ
ਉਹ ਕਹਿੰਦੇ ਨਹੀਂ, ਅਸੀਂ ਨਹੀਂ ਇਹ ਕੰਮ ਕਰਨਾ। ਉਹਨਾਂ ਨੇ ਬਹੁਤ, ਤਾਇਆ ਜੀ ਨੇ ਬਹੁਤ ਗਲਤ ਜਿਹਾ ਬੋਲਿਆ, ਜਿਵੇਂ ਕਿ ਮੈਂ ਹੁਣ ਕਹਿ ਨਹੀਂ ਸਕਦਾ ਆਪਦੇ, ਯਾਨੀ ਕਿ ਮੈਨੂੰ ਬੁਰਾ ਲੱਗਾ ਜਦੋਂ ਉਹਨਾਂ ਵੀ ਇਹ ਕਿਹਾ ਲੋਕੀ ਬੋਲਦੇ ਸੀ, ਗੁੱਸਾ ਨਾ ਕਰਨਾ, ਕੰਜਰਖਾਨਾ ਤੂੰ ਕਰੇਂਗਾ, ਤੂੰ ਤੂੰ ਵੀ ਤੂੰ ਇੰਝ ਕਹੇਂਗਾ ਵੀ ਤੂੰ ਆਪ ਸਾਡੇ ਬੱਚੇ ਕੰਜਰਖਾਨਾ ਕਰਨਗੇ, ਅਸੀਂ ਇੱਦਾਂ ਨਹੀਂ ਕਰਨ ਦੇਣਾ।
ਹੂੰ ਹਾਂ ਬਿਲਕੁਲ, ਚਲੋ ਕਹਿ ਦਿੰਦੇ ਸੀ ਉਦੋਂ ਜਿਹੜੇ ਨਹੀਂ ਪਸੰਦ ਕਰਦੇ ਸੀ, ਹਨਾ। ਹੂੰ
ਲੈ ਵੀ ਮੈਂ ਕਿਹਾ ਮੇਰੀ ਜ਼ਿੰਦਗੀ ਹੈ ਯਾਰ, ਮੈਨੂੰ ਪਤਾ ਮੈਂ ਕੀ ਕਰਨਾ ਚਾਹੁੰਦਾ।
ਹੂੰ
ਬਸ ਲੈ ਪੂਰੀ ਜ਼ਿੰਦਗੀ ਖਰਾਬ ਕਰਤੀ ਤਾਊ ਜੀ।
ਪੰਜ ਸਾਲ ਦੀ ਉਮਰ ਦੇ ਵਿੱਚ ਫਿਰ ਇਹ ਜਿਹੜੀ ਬਚਪਨ ਤੋਂ ਹੀ ਪ੍ਰੋਬਲਮ ਆ ਗਈ।
ਹਾਂਜੀ ਹਾਂਜੀ ਹਾਂ
ਉਸ ਤੋਂ ਬਾਅਦ ਬਿਲਕੁਲ ਤੁਸੀਂ ਤਾਂ ਕਹਿੰਦੇ ਸੀ ਵੀ ਮੈਂ ਤੁਰਦਾ ਫਿਰਦਾ ਸੀ, ਬਿਲਕੁਲ ਪੜ੍ਹਾਈ ਵੀ ਕੀਤੀ ਦਸਵੀਂ ਤੱਕ।
ਹਾਂ, ਮੈਂ ਤੁਰਨ ਲੱਗ ਪਿਆ ਸੀ ਬਾਅਦ ਵਿੱਚ। ਹਾਂ ਹਾਂ, ਜਦੋਂ ਮੇਰੇ ਪਿੰਡ ਵਿੱਚ ਸ਼ੋਅ ਕਰਵਾਇਆ ਸੀਗਾ, ਜਿਹੜੇ ਤਾਇਆ ਜੀ ਤੋਂ ਮੈਂ ਇੰਨਾ ਡਰਦਾ ਸੀ, ਮੈਨੂੰ ਪਤਾ ਨਹੀਂ ਸੀਗਾ, ਜਦੋਂ ਮੈਂ ਨੱਚ ਰਿਹਾ ਸੀ, ਟੱਪ ਰਿਹਾ ਸੀਗਾ, ਅਤੇ ਮੇਰੇ ਤਾਇਆ ਜੀ ਮੈਨੂੰ ਨਾ ਉਦੋਂ ਉਹਨਾਂ ਦਿਨਾਂ 'ਚ ਪੰਜ ਸੌ ਰੁਪਈਆ ਦੇ ਕੇ ਗਏ ਸੀ ਇਨਾਮ। ਜਦੋਂ ਸਾਹਮਣੇ ਦੇਖਿਆ ਤਾਇਆ ਜੀ ਨੂੰ, ਮੈਂ ਡਰ ਗਿਆ ਸੀਗਾ।
ਭੰਗੜਾ ਪਾਉਂਦੇ ਸੀ।
ਹਾਂ ਹਾਂ, ਮੈਂ ਨੱਚ ਰਿਹਾ ਸੀ ਅਤੇ ਮੇਰੇ ਤਾਇਆ ਜੀ ਸੋਚਦੇ ਵੀ ਇਹਦਾ ਤੁਰਨ ਵੀ ਤੁਰਦਾ ਹੀ ਮਸਾਂ, ਵੀ ਨੱਚਿਆ ਨਹੀਂ ਜਾਂਦਾ ਹੋਣਾ।
ਹੂੰ
ਪਰ ਮੇਰੇ ਤਾਇਆ ਜੀ ਸ- ਸਰਦਾਰ ਬਾਜ ਸਿੰਘ ਜੀ ਆੜ੍ਹਤੀ ਹੈ ਮੇਰੇ ਤਾਇਆ ਜੀ, ਉਹਨਾਂ ਨੇ ਨਾ ਮੈਨੂੰ ਪੰਜ ਸੌ ਰੁਪਈਆ ਜਦੋਂ ਦਿੱਤਾ ਜਥੇਦਾਰ ਜੀ ਨੇ, ਅਤੇ ਵੀ ਮੈਂ ਨਾ ਪਹਿਲਾਂ ਡਰ ਗਿਆ ਉਹਨਾਂ ਨੂੰ ਵੇਖ ਕੇ। ਜਦੋਂ ਉਹਨਾਂ ਨੇ ਮੈਨੂੰ ਇੱਦਾਂ ਪੰਜ ਸੌ ਰੁਪਈਆ ਫੜਾਇਆ, ਮੈਂ ਆਪ ਹੀ ਹੱਥੋਂ ਪਕੜ ਲਿਆ। ਵੈਸੇ ਤਾਂ ਉਹ ਸੈਕਟਰੀ ਪੈਸੇ ਪਕੜ ਰਿਹਾ ਸੀ, ਮੈਂ ਕਿਸੇ ਕੋਲ ਪੈਸੇ ਨਹੀਂ ਪਕੜੇ, ਪਰ ਜਦੋਂ ਮੇਰੇ ਬੜੇ ਤਾਇਆ ਜੀ ਮੈਨੂੰ ਪੈਸੇ ਪਕੜਾ ਪਕੜਾ ਰਹੇ ਸੀ, ਅਤੇ ਮੈਂ ਕਿਹਾ ਮੈਂ ਆਪ ਹੀ ਪਕੜੂੰਗਾ ਉਹਨਾਂ ਕੋਲ ਆਸ਼ੀਰਵਾਦ।
ਹੂੰ
ਉਹਨਾਂ ਨੇ ਫਿਰ ਬਾਅਦ ਵਿੱਚ ਜਦੋਂ ਮੈਂ ਘਰੇ ਗਿਆ, ਕਹਿੰਦੇ ਵੀ ਪੁੱਤਰ ਤੂੰ ਸੱਚੀ ਬਹੁਤ ਵਧੀਆ ਕਮਾਲ ਬਾ ਕਮਾਲ ਗਾ ਲੈਂਦਾ, ਤੂੰ ਨੱਚ ਵੀ ਲੈਂਦਾ, ਵਧੀਆ ਕਰ ਲਿਆ ਪੁੱਤ।
ਅਤੇ ਉਸ ਤੋਂ ਬਾਅਦ ਚਲੋ ਉਹਨਾਂ ਨੇ ਆਖਿਆ ਵੀ ਪਾਪਾ ਮੇਰੇ ਦੀ ਸੋਚ ਉੱਥੇ ਦੀ, ਮੇਰੇ ਤਾਇਆ ਜੀ ਚੇਂਜ ਹੋ ਗਏ ਸੀ। ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਕਰਨ ਦਿਓ ਕੰਮ ਕਰਦਾ ਤੇ।
ਹੂੰ।
ਪਰ ਮੇਰੇ ਪਾਪਾ ਜੀ ਉਸੇ ਗੱਲ 'ਤੇ ਟਿਕੇ ਰਹੇ ਜੋ ਤਾਊ ਜੀ ਨੇ ਪਹਿਲਾਂ ਮਨਾ ਕਰ ਦਿੱਤਾ ਸਰਦਾਰ ਸਾਹਿਬ ਜੀ ਨੇ। ਮੇਰੇ ਪਾਪਾ ਜੀ ਉਸ ਗੱਲ 'ਤੇ ਟਿਕੇ ਰਹੇ, ਹੁਣ ਨਹੀਂ ਵੀ ਹੁਣ ਨਹੀਂ, ਨਹੀਂ ਲਾਉਣਾ, ਨਹੀਂ ਲਾਉਣਾ।
ਨਹੀਂ ਲਾਉਣਾ ਨਹੀਂ ਹੈਗਾ। ਜਿਹੜਾ ਹਾਦਸਾ ਤੁਹਾਡੇ ਨਾਲ ਵਾਪਰਦਾ ਹੈ, ਜਦੋਂ ਸਾਰੀ ਜ਼ਿੰਦਗੀ ਬਦਲ ਜਾਂਦੀ ਹੈ, ਚੰਗੇ ਭਲੇ ਤੁਰਦੇ ਸੀ, ਉਹ ਹਾਦਸਾ ਕਿਵੇਂ ਵਾਪਰਦਾ, ਕਦੋਂ ਵਾਪਰਦਾ ਹੈ?
ਇਹ ਦੋ ਹਜ਼ਾਰ ਤਿੰਨ 'ਚ ਮੇਰਾ ਐਕਸੀਡੈਂਟ ਹੋਇਆ ਸੀਗਾ ਅਤੇ ਮੈਂ ਸੜਕ ਕਰੋਸ ਕਰ ਰਿਹਾ ਸੀ ਮੋਗਾ ਦੀ।
ਹੂੰ।
ਉਦੋਂ ਵੀ ਮੈਂ ਚੰਡੀਗੜ੍ਹ ਆਣ ਕੇ ਹੀ ਰਹਿਣਾ ਚਾਹੁੰਦਾ ਸੀ। ਮੈਂ ਕਿਹਾ ਵੀ ਇਹਨਾਂ ਤੋਂ ਦੂਰ ਚਲੇ ਜਾਂਦਾ ਮੈਂ, ਉੱਥੇ ਜਾ ਕੇ ਮੈਂ ਕਰੂੰਗਾ ਵੀ ਮੈਂ ਨਾ ਚੋਰੀ ਕਰੂੰਗਾ ਕੰਮ।
ਹੂੰ। ਅੱਛਾ।
ਅਤੇ ਉਹ ਰੱਬ ਨੇ ਮੇਰਾ ਐਕਸੀਡੈਂਟ ਹੋ ਗਿਆ, ਸੜਕ ਕਰੋਸ ਕਰਨ ਗਿਆ, ਤਲਵੰਡੀ ਭਾਈ ਗੁਰਦੁਆਰਾ ਸਾਹਿਬ ਸੀਗਾ, ਉੱਥੇ ਮੈਂ ਸੇਵਾ ਕਰ ਰਿਹਾ ਸੀ ਮਹਾਰਾਜ ਦੇ ਘਰ। ਅਤੇ ਉਹ ਜਦੋਂ ਮੈਂ ਸੜਕ ਕਰੋਸ ਕਰਨ ਲੱਗਾ, ਮੇਰੀ ਗੱਲ ਵੀ ਹੋ ਗਈ ਸੀ ਉਰੇ ਚੰਡੀਗੜ੍ਹ ਦਾ ਕੋਈ ਵੀਰ ਸੀਗਾ ਅਤੇ ਉੱਧਰ ਝੋਕ ਟੈ ਮੋੜੇ ਹੈਗਾ ਪਿੰਡ, ਉਹ ਵਕੀਲ ਨੇ, ਉਹ ਸਾਰਾ ਪਰਿਵਾਰ ਵਕੀਲਾਂ ਦਾ, ਜੱਟਾਂ ਦੇ ਨੇ, ਸੰਧੂ ਸਾਹਿਬ। ਹੁਣ ਮੈਨੂੰ ਨਾਂ ਤਾਂ ਭੁੱਲ ਗਿਆ, ਪੁਰਾਣੇ ਹੋ ਗਈ, ਪੁਰਾਣੀ ਗੱਲ ਹੈ।
ਜਾ ਕਿੱਥੇ ਰਹੇ ਸੀ ਜਦੋਂ ਉਹ ਹਾਦਸਾ ਵਾਪਰਦਾ, ਕਿੱਥੇ ਜਾਣਾ?
ਮੈਂ ਫੋਨ ਕਰਨ ਜਾ ਰਿਹਾ ਸੀਗਾ ਵੀ ਮੈਂ ਚੰਡੀਗੜ੍ਹ ਪਰਸੋਂ ਆ ਰਿਹਾ, ਤੇ
ਹੂੰ। ਅੱਛਾ, ਕਿਹਦੇ ਨਾਲ ਹੋ ਰਹੀ ਗੱਲ, ਕਿਹਦੇ ਨਾਲ ਹੋ ਰਹੀ ਸੀ ਚੰਡੀਗੜ੍ਹ?
ਉਹਨਾਂ ਦੇ ਨਾਲ ਹੀ, ਵਕੀਲ ਸਾਹਿਬ ਜੀ ਦੇ ਨਾਲ ਹੀ, ਉਹਨਾਂ ਦੇ ਬੇਟੇ ਨਾਲ ਹੀ।
ਅੱਛਾ, ਵਕੀਲ ਸਾਹਿਬ ਨਾਲ ਗੱਲ। ਓਕੇ।
ਬਹੁਤ ਚੰਗੀ ਫੈਮਿਲੀ ਹੈ, ਪੂਰਾ ਫੈਮਿਲੀ ਪਰਿਵਾਰ ਹੀ ਵਕੀਲ ਹੈ, ਮੁੰਡਾ ਛੋਟਾ ਵੀ ਵੱਡਾ ਵੀ।
ਹੂੰ।
ਔਰ ਵੱਡੇ ਵੀਰ ਦੇ ਨਾਲ ਜਿਹੜਾ ਅੰਕਲ ਦਾ ਵੱਡਾ ਮੁੰਡਾ ਸੀ, ਉਹਨਾਂ ਨਾਲ ਹੀ ਗੱਲ ਹੁੰਦੀ ਸੀ। ਉਹ ਕਹਿੰਦੇ ਕੋਈ ਗੱਲ ਨਹੀਂ, ਇੱਥੇ ਸੱਤ ਸੈਕਟਰ ਸ਼ਾਇਦ ਰਹਿੰਦੇ ਆ। ਮੈਂ ਉਹਦੇ ਬਾਅਦ ਤਾਂ ਮਿਲਿਆ ਵੀ ਨਹੀਂ, ਕਿਉਂਕਿ ਮੇਰੀ ਕਦੇ ਕੋਈ ਗੱਲ ਹੀ ਨਹੀਂ ਹੋਈ, ਨਾ ਕੋਈ ਕਨੈਕਟ ਹੋਇਆ।
ਹੂੰ।
ਮੈਂ ਜੇ ਪੰਜਾਬ ਜਾਵਾਂ ਵੀ ਤਾਂ ਉੱਧਰ ਨਹੀਂ ਜਾਂਦਾ ਮੈਂ।
ਹੂੰ।
ਸਾਡੇ ਪਿੰਡ ਤੋਂ ਕਾਫੀ ਵੀਹ ਪੱਚੀ ਕਿਲੋਮੀਟਰ ਤੋਂ ਜ਼ਿਆਦਾ ਦੂਰ ਹੈ ਮੇਰਾ ਪਿੰਡ ਤੋਂ। ਮੇਰਾ ਪਿੰਡ ਤਾਂ ਬਾਰਡਰ 'ਤੇ ਹੈ, ਪਿੰਡ ਮੱਤੜ ਉਤਾੜ, ਬਲਾਕ ਮਮਦੋਟ, ਜ਼ਿਲ੍ਹਾ ਅਤੇ ਤਹਿਸੀਲ ਫਿਰੋਜ਼ਪੁਰ ਬਾਰਡਰ।
ਬਾਰਡਰ ਤੇ ਪੈਂਦਾ, ਸਰਹੱਦ ਤੇ ਪੈਂਦਾ, ਪਾਕਿਸਤਾਨ ਨਾਲ ਲੱਗ ਜਾਂਦਾ ਫਿਰੋਜ਼ਪੁਰ ਦੀ ਸਰਹੱਦ ਆ ਜਿਹੜੀ।
ਹਾਂਜੀ।
ਇੰਨੀ ਦੂਰ ਕਿਵੇਂ ਆ ਗਏ ਚੰਡੀਗੜ੍ਹ, ਕਿਵੇਂ ਖਿੱਚ ਲਿਆ ਤੁਹਾਨੂੰ, ਕਿਹੜੀ ਚੀਜ਼ ਜਿਹੜੀ ਖਿੱਚ ਲਈ ਚੰਡੀਗੜ੍ਹ?
ਅੰਜਲ ਅਤੇ ਜਿਹੜਾ ਜਿਹੜੀ ਮੇਰੇ ਅੰਦਰ ਕਲਾ ਵਾ ਉਹ, ਜਾਂ ਫਿਰ ਜਿਹੜਾ ਆਪਾਂ ਮਿਲਣਾ ਸੀ ਭੈਣਾਂ ਭਰਾਵਾਂ ਨੇ, ਸੰਜੋਗ, ਬਸ ਇਹ ਚੀਜ਼ਾਂ।
ਹੂੰ। ਪਰਿਵਾਰ ਦੇ ਵਿੱਚ ਕੌਣ ਕੌਣ ਆਇਆ ਇਸ ਤੁਹਾਡੇ ਤੋਂ ਇਲਾਵਾ?
ਮੇਰੀ ਮੰਮਾ ਪਾਪਾ ਮੇਰੇ ਦੀ ਡੈਥ ਹੋ ਗਈ, ਮੈਂ ਤਾਂ ਵੀ ਇਮੋਸ਼ਨਲ ਹੋ ਗਿਆ। ਮੇਰੇ ਪਾਪਾ ਜੀ ਨਹੀਂ ਨਾ ਹੈਗੇ। ਅਤੇ ਮੇਰੇ ਇੱਕ ਭਾਈ, ਉਹਨੂੰ ਦਿਖਾਈ ਨਹੀਂ ਦਿੰਦਾ। ਇੱਕ ਦੋ ਵੀਰ, ਇੱਕ ਵੀਰ ਪੈਲੀ ਸੰਭਾਲਦਾ, ਇੱਕ ਆਪਾਂ ਗੱਡੀ ਹੈਗੀ ਆ। ਬਸ ਮਹਾਰਾਜ ਨੇ ਜਿੰਨਾ ਦਿੱਤਾ ਬਹੁਤ ਹੈ, ਕਿਰਪਾ ਹੈ। ਭਰਾ ਤਾਂ ਕਹਿੰਦੇ ਤੂੰ ਬਹਿ ਕੇ ਖਾ ਲਾ, ਪਿੰਡ ਸਾਡੀ ਬਦਨਾਮੀ। ਮੈਂ ਭਰਾ ਬਦਨਾਮੀ ਤੇ ਤਾਂ ਮੈਂ ਕੁਝ ਮਾੜਾ ਕਰ ਰਿਹਾ ਵਾਂ ਤੇ ਇਹ ਕੀ ਸੋਚ।
ਹਾਂ,
ਮੈਂ ਕਿਹਾ ਵੀ ਜਿਨ੍ਹਾਂ ਦਾ ਦਿਮਾਗ ਛੋਟਾ ਹੈ ਨਾ, ਉਹਨੂੰ ਛੋਟੇ ਸੋਚਣਗੇ, ਤੁਸੀਂ ਲੋਕਾਂ ਦੇ ਬਾਰੇ ਛੱਡੋ।
ਘਰਦਿਆਂ ਨੂੰ ਵੀ ਫਿਕਰ ਹੋ ਜਾਂਦੀ ਹੋਣੀ ਕਈ ਵਾਰ ਹੈ ਨਾ ਵੀ ਯਾਰ ਤੂੰ ਕਿੰਨੀ ਦੂਰ ਜਾ ਕੇ ਜਾ ਵਸਿਆ ਜਿੱਥੇ ਕੋਈ ਵੀ ਨਹੀਂ ਜਾਣਦਾ ਹੈ, ਹੈ ਨਾ, ਉੱਥੇ ਰਹਿਣਾ ਬੜਾ ਔਖਾ ਏ।
ਜੀ ਹਾਂ,
ਬੜੇ ਹਾਈ ਫਾਈ ਲੋਕ ਨੇ ਇੱਥੇ ਚੰਡੀਗੜ੍ਹ ਦੇ ਵਿੱਚ, ਪੱਥਰ ਦਿਲ ਵੀ ਲੋਕ ਕਹੇ ਜਾਂਦੇ ਨੇ ਚੰਡੀਗੜ੍ਹ ਦੇ।
ਨਹੀਂ ਚੰਗੇ ਲੋਕ ਵੀ ਬਹੁਤ ਨੇ, ਬਹੁਤ। ਜਿੰਨਾ ਵੀ ਜਿੰਨਾ ਵੀ ਸੋਹਣਾ ਸ਼ਹਿਰ ਹੈ, ਉਨਾ ਸੋਹਣੇ ਇਹਨਾਂ ਲੋਕਾਂ ਦਾ ਦਿਲ ਹੈ।
ਹੂੰ।
ਹਾਂ, ਗੋਲਡਨ ਹਾਰਟ ਇਹਨਾਂ ਲੋਕਾਂ ਦਾ, ਬਹੁਤ ਚੰਗੇ ਆ।
ਹੂੰ।
ਮੈਨੂੰ ਟਿੱਪ ਦਿੰਦੇ ਆ ਯਾਰ, ਗੱਡੀ 'ਤੇ ਜਾਂਦਾ ਜਾਂਦਾ ਬੰਦਾ ਹਜ਼ਾਰ ਰੁਪਇਆ ਦੇ ਜਾਂਦਾ ਲੈ, ਹੌਸਲਾ ਦੇ ਜਾਂਦਾ।
ਹੂੰ।
ਆਪਾਂ ਨੂੰ ਇਸ ਚੀਜ਼ ਦਾ ਨਹੀਂ, ਮੈਂ ਕਈ ਵਾਰ ਨਹੀਂ ਮਨਾ ਵੀ ਕੀਤਾ ਵੀ ਨਹੀਂ ਵੀ ਮੈਂ ਨਹੀਂ ਪੈਸੇ ਲੈਣੇ, ਮੈਂ ਕੰਮ ਕਰ ਰਿਹਾ, ਕਿਉਂਕਿ ਮੇਰਾ ਰੋਜ਼ ਦਾ ਤੇਰਾਂ ਸੌ ਰੁਪਈਆ ਮੈਂ ਕਮਾ ਲੈਂਦਾ, ਮੈਂ ਕਿਸੇ ਕੋਲ ਕਿਉਂ ਲਵਾਂ ਪੈਸੇ?
ਹਾਂ ਬਿਲਕੁਲ। ਤੇ ਮਨ ਦੇ ਵਿੱਚ ਕਿਵੇਂ ਆਇਆ ਕਿ ਇਹ ਜ਼ੋਮੈਟੋ ਦੇ ਵਿੱਚ ਫੂਡ ਦੀ ਡਿਲੀਵਰੀ ਕਰਨੀ ਆ, ਹਨਾ? ਕਿਵੇਂ ਦਿਮਾਗ ਦੇ ਵਿੱਚ ਆਇਆ? ਸੈਕਟਰ ਲੱਭਣੇ ਵੀ ਬੜੇ ਔਖੇ ਨੇ, ਕਿਵੇਂ ਲੱਭਦੇ ਹੋ ਸੈਕਟਰ? ਕਿਹੜੀ ਉਹ ਚੀਜ਼ ਸੀ ਜਿਹੜੀ ਇਸ ਚੀਜ਼ ਪਰ ਖਿੱਚ ਲਏ?
ਮਾਫ ਕਰਨਾ, ਚੰਡੀਗੜ੍ਹ ਵਰਗਾ ਸ਼ਹਿਰ ਕਿਤੇ ਵੀ ਨਹੀਂ, ਕੋਈ ਵੀ ਨਹੀਂ ਹੈਗਾ। ਵੈਸੇ ਮੇਰੇ ਮਨਪਸੰਦ ਗਾਇਕ ਹੈ ਜੋ ਜਿਹਨੂੰ ਮੈਂ ਉਸਤਾਦ ਮੰਨਦਾ, ਜਸਪਿੰਦਰ ਨਰੂਲਾ ਜੀ, ਉਹ ਮੁੰਬਈ ਰਹਿੰਦੇ ਨੇ, ਦੀਦੀ ਹੈ ਨਾ, ਤੇ ਮੈਨੂੰ ਕਹਿਣਾ ਬੇਸ਼ੱਕ ਮੁੰਬਈ ਮਾਇਆ ਨਗਰੀ, ਪਰ ਚੰਡੀਗੜ੍ਹ ਵਰਗਾ ਉਹ ਨਹੀਂ ਹੋਣਾ।
ਅੱਛਾ,
ਬਿਲਕੁਲ ਵੀ ਇਹ ਜਿੰਨਾ ਕੋ ਪ੍ਰੋਪਰ ਐਡਰੈਸ ਹੋਵੇ, ਹਾਊਸ ਨੰਬਰ ਤੇ ਸੈਕਟਰ ਦਾ ਪਤਾ ਹੋਵੇ, ਤੇ ਚੰਡੀਗੜ੍ਹ ਵਰਗਾ ਕੋਈ ਸੌਖਾ ਸ਼ਹਿਰ ਹੀ ਨਹੀਂ ਵੀਰੇ। ਮੈਂ ਮੈਪ ਵੀ ਨਹੀਂ ਲਗਾਉਂਦਾ, ਆਪੇ ਚਲੇ ਜਾਂਦਾ, ਆਪੇ ਚਲੇ ਜਾਂਦਾ।
ਆਪੇ ਚਲੇ ਜਾਂਦੇ। ਲੱਭਣਾ ਸੌਖਾ ਹੋ ਜਾਂਦਾ ਜਾਂ ਟਾਈਮ ਲੱਗ ਜਾਂਦਾ ਘਰ-ਬਾਰ ਲੱਭਣ ਦੇ ਵਿੱਚ?
ਨਾ ਨਾ, ਬਿਲਕੁਲ ਨਹੀਂ, ਕੁਛ ਨਹੀਂ ਔਖਾ ਗਾ।
ਲੋਕ ਦਿੰਦੇ ਨੇ ਪਿਆਰ ਸਤਿਕਾਰ ਦਿੰਦੇ ਨੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਦੋਂ ਵੀ ਭਾਵੇਂ ਪੰਜਵੀਂ ਮੰਜ਼ਿਲ, ਜਿਹੜੀ ਮੰਜ਼ਿਲ ਮਰਜ਼ੀ ਹੋਣ, ਉਤਰ ਆਉਂਦੇ ਨੇ। ਬਸ ਮਾੜਾ ਕਹਿਣਾ ਹੁੰਦਾ ਵੀ ਵੀ ਮੈਂ ਹੈਂਡੀਕੈਪ, ਪਲੀਜ਼ ਗੁਜ਼ਾਰਿਸ਼ ਕਰਦਾ, ਮੇਰੇ ਤੋਂ ਆਇਆ ਨਹੀਂ ਜਾਣਾ।
ਮੈਨੂੰ ਇਹ ਵੀ ਪਤਾ ਲੱਗਿਆ ਵੀ ਜਿਹੜੇ ਜਿਹੜੇ ਹੋਰ ਵੀ ਉਰੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਕੰਮ ਕਰਦੇ ਨੇ, ਜਿਹੜੇ ਇਸ ਤਰ੍ਹਾਂ ਕੁਦਰਤ ਦੀ ਮਾਰ ਜਿਨ੍ਹਾਂ ਨੂੰ ਪਈ ਹੈ, ਤਾਂ ਉਹ ਤੇ ਲਿਖਿਆ ਵੀ ਹੈ ਵੀ ਆ ਜਾਂਦਾ ਵੀ ਇਹ ਡਿਸੇਬਲ ਹੈ, ਵੀ ਤੁਹਾਨੂੰ ਆਪ ਹੀ ਫੂਡ ਦੀ ਡਿਲੀਵਰੀ ਫੜਨੀ ਪੈਣੀ?
ਨਹੀਂ ਜੀ, ਸਾਨੂੰ ਦੱਸਣਾ ਪੈਂਦਾ, ਦੱਸਣਾ ਪੈਂਦਾ ਜੀ।
ਦੱਸਣਾ ਪੈਂਦਾ।
ਉਹ ਕਈ ਵਾਰ ਇੰਝ ਕਹਿ ਦਿੰਦੇ ਯਾਰ ਸਾਨੂੰ ਪਤਾ ਹੁੰਦਾ ਪਹਿਲਾਂ ਖੜ੍ਹੇ ਹੁੰਦੇ।
ਅੱਛਾ,
ਹਾਂ, ਕਈ ਵਾਰ ਇੱਦਾਂ ਹੋਇਆ।
ਇਸ ਤੋਂ ਇਲਾਵਾ ਗਾਇਕੀ ਦਾ ਵੀ ਤੁਸੀਂ ਰੱਖਦੇ ਹੋ ਜਨੂਨ, ਲਿਖਦੇ ਵੀ ਹੋ, ਉਹ ਕਿੱਥੋਂ ਆਈ ਕਲਾ? ਹੁਣ ਵੀ ਲਿਖਦੇ ਹੋ?
ਕੁਦਰਤ ਕੁਦਰਤ ਤੋਂ ਹੀ ਹੈ ਜੀ। ਬੁਖਾਰ ਹੈ ਨਾ ਮੈਨੂੰ, ਬੁਖਾਰ ਕਰਕੇ ਵੀ ਵੋਮਿਟ ਵੀ ਲੱਗੀਆਂ ਰਹੀਆਂ, ਪਰ ਮੈਂ ਫੇਰ ਵੀ ਕੰਮ 'ਤੇ ਆਇਆ ਵੀ ਕੰਮ ਹੈਂ।
ਹੂੰ। ਬੁਖਾਰ ਚੜਿਆ ਪਿਆ ਹੁਣ ਵੀ? ਬੁਖਾਰ ਚੜਿਆ ਹੁਣ ਵੀ?
ਹਾਂ ਹਾਂ, ਹੁਣ ਦਵਾਈ ਲਈ ਇੱਥੇ ਪੈਂਤੀ 'ਚ ਮੈਡੀਸਨ ਲਈ ਹੈ, ਬਹੁਤ ਚੰਗੇ ਨੇ ਸਰ, ਉਹਨਾਂ ਨੂੰ ਕੋਈ ਪੈਸਾ ਨਹੀਂ ਲਿਆ, ਪਰਚੀ ਪੁਰਚੀ ਤੇ ਕੁਛ ਨਹੀਂ, ਦਵਾਈ ਲਈ, ਲੰਮਾ ਪੈ ਗਿਆ।
ਅੱਛਾ। ਹੂੰ
ਇੱਕ ਦਿਨ ਮੇਰੀ ਸ਼ੂਗਰ ਪਚਾਸੀ ਰਹਿ ਗਈ ਸੀਗੀ।
ਹੂੰ। ਸ਼ੂਗਰ ਦੀ ਪ੍ਰੋਬਲਮ?
ਹਾਂਜੀ, ਮੈਂ ਕਿਹਾ ਨਾ ਨਾ ਰੱਬਾ, ਹਾਲੀ ਨਹੀਂ ਜਾਣਾ, ਹਾਲੀ ਕਰਕੇ ਜਾਣਾ ਕੁਛ। ਹਾਂਜੀ,
ਅੱਛਾ
ਮੈਂ ਭਗਤ ਕਬੀਰ ਜੀ ਨੂੰ ਸਪੈਸ਼ਲੀ ਮੰਨਦਾ, ਤਾਂ ਉਹਨਾਂ ਦਾ ਲੋਕਟ ਪਾ ਰੱਖਿਆ ਗੱਲ।
ਅੱਛਾ, ਓਕੇ। ਬਾਕੀ ਕਬੀਰ ਦੀ ਫਿਰ ਬਾਣੀ ਵੀ ਸੁਣਦੇ ਹੋ?
ਬਿਲਕੁਲ ਜੀ, ਬਿਲਕੁਲ। ਹਾਂਜੀ, ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਇਸ ਜੱਗ ਮੈਂ ਵੈਰੀ ਕੋਈ ਨਹੀਂ ਜੇ ਮਨ ਸੀਤਲ ਹੋਏ। ਮਾਰ ਕਹਿੰਦੇ ਜੇ ਤੁਹਾਡਾ ਮਨ ਠੰਡਾ, ਤੁਹਾਡਾ ਦੁਸ਼ਮਣ ਕੋਈ ਨਹੀਂ ਗਾ। ਮੈਂ ਬਿਲਕੁਲ ਇਸ ਚੀਜ਼ ਨੂੰ ਮੈਂ ਫੋਲੋ ਕਰਦਾ ਕਾਫੀ। ਔਰ
ਕਿੰਨੇ ਘੰਟੇ ਦਿਨ ਦੇ ਵਿੱਚ ਕੰਮ ਕਰਦੇ ਹੋ ਫਿਰ ਇਸ ਤੇ? ਕਿੰਨਾ ਕੁ ਸਮਾਂ ਲੱਗ ਜਾਂਦਾ? ਰਾਤ ਨੂੰ ਕਿੰਨੀ ਦੇਰ ਤੱਕ ਕਰਨਾ ਪੈਂਦਾ ਕੰਮ?
ਜੀ ਮੈਂ ਅੱਜ ਮੈਂ ਗਿਆਰਾਂ ਵਜੇ ਤੱਕ ਐਕਟਿਵ ਹਾਂ, ਕਿਉਂਕਿ ਮੇਰੇ ਪਹਿਲੇ ਗਿੱਗ ਵੀ ਹੁਣ ਫਿਰ ਮੈਂ ਉੱਧਰ ਜਾਣਾ ਨਾ, ਖਰੜ ਜਾਣਾ ਵਾਪਸ, ਹੈ ਨਾ, ਖਰੜ ਲਿਆ ਰੂਮ ਅਤੇ ਖਰੜ ਖਰੜ ਜਾਣਾ ਵਾਪਸ, ਇੱਕ ਘੰਟੇ ਦਾ ਰਸਤਾ ਲੱਗ ਜਾਂਦਾ ਜੀ।
ਹੂੰ। ਕਿੰਨਾ ਰੈਂਟ ਆ? ਰੈਂਟ ਕਿੰਨਾ?
ਰੈਂਟ ਪੱਚੀ ਸੌ ਰੁਪਈਆ, ਬਾਕੀ ਪਾਣੀ ਪੂਣੀ ਪਾ ਕੇ, ਰੋਟੀ ਰੂਟੀ ਕੁੱਲ ਮਿਲਾ ਕੇ ਪੰਜ ਰੁਪਈਏ ਖਰਚਾ ਹੈਗਾ ਮੇਰਾ, ਖਰਚਾ ਹੈਗਾ ਪੰਜ ਰੁਪਈਏ ਮੇਰਾ।
ਪੰਜ ਹਜ਼ਾਰ ਰੁਪਏ ਦਾ ਖਰਚਾ ਆਉਂਦਾ। ਪੂਰੇ ਦਿਨ 'ਚ ਰੋਜ਼ ਕਿੰਨੇ ਘੰਟੇ ਦਿੰਦੇ ਹੋ ਫਿਰ ਇਸ ਕੰਮ ਨੂੰ, ਇਸ ਖੇਤੇ ਨੂੰ?
ਦੱਸਦਾ ਜੀ, ਚਾਰ ਗਿੱਗ ਹੁੰਦੇ ਆ ਹੈਂਡੀਕੈਪ ਵਾਸਤੇ, ਅੱਠ ਔਡਰ, ਪੰਜ ਸੌ ਰੁਪਈਆ ਇਨਸੈਂਟਿਵ ਹੁੰਦਾ।
ਪੰਜ ਸੌ ਰੁਪਏ ਸੈਕਟਰ ਥੋੜ੍ਹਾ ਵੱਖ।
ਜਾਂ ਜ਼ੋਮੈਟੋ ਬਹੁਤ ਬੈਸਟ ਹੈ। ਮੈਂ ਹੁਣ ਆਪਣਾ ਪਰਿਵਾਰ, ਜਦੋਂ ਮੈਂ ਵੀ ਬੰਟੀ ਬੈਂਸ ਨੂੰ ਮਿਲਣਾ ਚਾਹੁੰਦਾ ਵਾਂ ਔਰ ਦੇਸੀ ਗੁਰੂ ਦਾ ਮੈਂ ਗੀਤ ਕਰਾਂਗਾ ਉਸ ਕੰਪਨੀ 'ਚੋਂ। ਮੈਨੂੰ ਕਹਿੰਦੇ ਵੀ ਦਸ ਲੱਖ ਲੱਗੂਗਾ, ਵੀਹ ਲੱਖ। ਮੈਂ ਇਹ ਗੱਲ ਸੁਣੋ, ਜਦੋਂ ਬੰਦਾ ਤੁਰ ਹੀ ਪਿਆ ਨਾ ਤੇ ਬੰਦਾ ਪਹੁੰਚ ਕਿਆ ਬੋਲਦੇ, slow and steady wins the race, ਠੀਕ ਹੈ, ਕਿਆ ਠੀਕ ਹੈ ਨਾ?
ਹੂੰ ਹੂੰ
ਫਿਰ ਕੀ ਕਹਿੰਦੇ ਕਹਿੰਦੇ ਨਾ, मंजिल तो मिल जाएगी बेशक भटकते हुए, अरे गुमराह तो वो है जो घर से नहीं निकले।
ਹੂੰ
ਠੀਕ ਹੈ ਨਾ?
ਹਾਂ ਬਿਲਕੁਲ, ਬਹੁਤ ਖੂਬ। ਤੇ ਗਾਣਾ ਵੀ ਸੁਣਾ ਦਿਓ ਥੋੜਾ ਸਾਨੂੰ, ਤੁਸੀਂ ਲਿਖਦੇ ਵੀ ਹੋ ਗਾ-
ਮੇਰਾ ਆਪਣਾ ਨਹੀਂ, ਆਪਣਾ ਮੈਂ ਨਹੀਂ ਗਾ ਸਕਦਾ, ਮਾਫ ਕਰਨਾ।
ਹੂੰ
ਮੈਂ ਦੂਸਰਾ ਜੋਤੀ ਗਿੱਲ ਜੀ ਦਾ ਸੁਣਾ ਦਿੰਦਾ, ਜੋ ਕਿ ਪਰਿਵਾਰ ਵੀ ਸੁਣੇ, ਚੰਗਾ ਲੱਗੇ ਲੋਕਾਂ ਨੂੰ, ਸੁਣ ਕੇ ਵੀ ਚੰਗਾ ਲੱਗੇ।
ਆਪ ਵੀ ਲਿਖ ਲੈਂਦੇ ਹੋ ਗਾਣੇ?
ਨਹੀਂ, ਮੈਂ ਗੀਤ ਨਹੀਂ ਲਿਖਦਾ, ਮੈਂ ਸਟੋਰੀ ਲਿਖ ਸਟੋਰੀ ਲਿਖਦਾ, ਸਟੋਰੀ।
ਕਵਿਤਾਵਾਂ ਲਿਖਦੇ ਹੋ, ਗਜ਼ਲ ਸਟੋਰੀ ਲਿਖ।
ਮੈਂ ਜੀ ਮਰਡਰ ਲਿਖੀ ਆ, ਮਿੱਟੀ ਨਾਲ ਫਰੋਲ ਜੋਗੀ ਆ, ਔਰ ਪੰਜਾਬ ਸੋਲਾਂ ਸੌ ਛਿਆਹਠ ਲਿਖਦਾ ਪਿਆ ਵਾਂ। ਸੋਲਾਂ ਸੌ ਛਿਆਹਠ ਤੋਂ ਲੈ ਕੇ ਹੁਣ ਤੱਕ ਪੰਜਾਬ 'ਚ ਕੀ ਕੀ ਗੁਜ਼ਰਿਆ ਕੀ।
ਕੀ ਕੀ ਵਾਪਰਿਆ ਕੀ, ਫਿਰ ਉਹ ਫਿਲਮ ਦੀ ਸਟੋਰੀ ਲਿਖ ਰਹੇ ਹੋ?
ਜੀ ਬਿਲਕੁਲ ਬਿਲਕੁਲ ਬਿਲਕੁਲ। ਮੈਂ ਅਬਾਸ ਮਸਤਾਨ ਨੂੰ ਪਸੰਦ ਕਰਦਾ, ਰਕੇਸ਼ ਰੋਸ਼ਨ ਅੰਕਲ ਨੂੰ ਪਸੰਦ ਕਰਦਾ, ਬਿਲਕੁਲ।
ਹੂੰ ਹੂੰ ਆਈਡਲ ਕਿਹੜੇ ਕਿਹੜੇ ਨੇ ਹੋਰ, ਕਿਹੜੇ ਕਿਹੜੇ, ਕਿਸ ਕਿਸ ਨੂੰ ਆਈਡਲ ਮੰਨਦੇ ਹੋ?
ਮੈਂ ਤਾਂ ਵੀ ਦੋ ਜਣਿਆਂ ਨੂੰ ਮੰਨਦਾ ਵਾ ਕਿ ਮੈਂ ਕੋਈ ਨਾਂ ਲੈ ਦਿੱਤਾ ਤਾਂ ਫੇਰ ਵੀ <laughs> ਬੁਰਾ ਹੋਏਗਾ, ਚਲੋ ਪਰ ਕਹਿ ਦਿੰਦਾ, ਮੈਂ ਕੰਗਣਾ ਜੀ ਨੂੰ ਮੰਨਦਾ ਮੈਂ ਆਈਡਲ, ਕਿਉਂਕਿ ਮੈਨੂੰ ਇਹ ਆ ਕਿ ਛੋਟੇ ਜਿਹੇ ਪਰਿਵਾਰ 'ਚੋਂ ਉੱਠ ਕੇ ਉਹਨਾਂ ਨੇ ਸੰਘਰਸ਼ ਕੀਤਾ।
ਓਕੇ।
ਚਲੋ ਬੰਦੇ ਦਾ ਕੁਝ ਇੱਦਾਂ ਦੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਕਿ ਸਫਲਤਾ ਪਚਦੀ ਨਹੀਂ, ਉਹਨਾਂ ਨੂੰ ਇੱਦਾਂ ਦਾ ਹੋਇਆ।
ਹੂੰ
ਜਦ ਅਸੀਂ ਲੱਭੇ, ਪੰਜਾਬੀ ਲੱਭੇ, ਸਾਡੇ ਤੇ ਕਮੈਂਟ ਕੱਸਣਾ ਤੁਸੀਂ, ਹੋਰ ਦੁਨੀਆ ਮਰ ਗਈ ਗੀ।
ਹਾਂ ਬਿਲਕੁਲ।
ਜਦ ਜਿਹੜਾ ਕਿਹੜਾ ਪੰਜਾਬੀਆਂ ਦੇ ਤਾਲੂ ਚੜ੍ਹ ਜਾਂਦਾ, ਫਿਰ ਤਾਲੂ ਤਾਂ ਲਾਹੁਣਾ ਵੀ ਆਉਂਦਾ ਸਾਨੂੰ।
ਨਹੀਂ, ਕ- ਕੰਗਣਾ ਦਾ ਹੀ ਬੜਾ ਵਿਰੋਧ ਹੁੰਦਾ ਪੰਜਾਬ 'ਚ, ਬੜੀ ਟਿੱਪਣੀਆਂ ਕਰਦੇ ਨੇ ਪੰਜਾਬ ਬਾਰੇ, ਉਹ ਪੰਜਾਬੀਆਂ ਬਾਰੇ।
ਬੇਸ਼ੱਕ ਮੈਂ ਉਹਨਾਂ ਨੂੰ ਮੈਂ ਖੁਦ ਵੀ ਮੈਂ ਉਹਨਾਂ ਨੂੰ ਆਈਡਲ ਮੰਨਦਾ, ਉਹ ਗੱਲ ਵੱਖਰੀ ਆ, ਪਰ ਮੈਂ ਪਹਿਲਾਂ ਪੰਜਾਬੀ ਆ, ਠੀਕ ਹੈ, ਹੋਰ ਪਹਿਲਾਂ ਮੈਂ ਸਿੱਖ ਵੀ ਆ।
ਹੂੰ ਹੂੰ ਜਿਵੇਂ ਉਹ ਪੰਜਾਬ ਦੇ ਵਿੱਚ ਕਹਿ ਗਏ ਸੀ ਆ ਪਿੱਛੇ ਜਿਹੇ ਜਦੋਂ ਮੋਹਾਲੀ ਦੇ ਵਿੱਚ ਘਟਨਾ ਵਾਪਰਦੀ ਹੈ ਥੱਪੜ ਵਾਲੀ, ਉਹ ਕਹਿੰਦੇ ਨੇ ਵੀ ਥੱਪੜ ਮਾਰਿਆ, ਤਾਂ ਉਹ ਕਹਿੰਦੇ ਪੰਜਾਬ 'ਚ ਅੱਤਵਾਦ ਫੈਲ ਰਿਹਾ।
ਅੱਤਵਾਦ ਆ, ਉਹ ਉਹਦੀ ਸੋਚ, ਦਿਮਾਗ ਛੋਟਾ, ਬਸ ਨਸ਼ੇ ਕਰ ਕਰਕੇ ਦਿਮਾਗ ਖਾਧਾ ਗਿਆ।
ਹੂੰ
ਮੈਂ ਇੰਝ ਕਹਾਂਗਾ ਬਸ, ਹੁਣ ਵੀ ਕਹਾਂਗਾ ਨਾਲ ਵੀ ਗੁੱਸਾ ਆਉਂਦਾ ਹੈ ਜਦੋਂ ਇਸ ਤਰ੍ਹਾਂ ਦੀ ਕੋਈ ਟਿੱਪਣੀ ਕਰਦੇ ਸਾਡੇ ਪੰਜਾਬ ਬਾਰੇ, ਕਿਉਂਕਿ ਪੰਜਾਬ ਉਹ ਆ ਜਿਹੜਾ ਅਬਦਾਲੀ ਵਰਗੇ ਦਬਾਲੇ ਦਿੱਤੇ, ਇਹਨਾਂ ਸਾਰਿਆਂ ਨੂੰ ਲੁੱਟ ਕੇ ਪੰਜਾਬ 'ਚ ਆਇਆ ਅਬਦਾਲੀ, ਛਿੱਤਰ ਖਾ ਕੇ ਗਿਆ ਪੰਜਾਬ ਤੋਂ, ਤੇ ਅੱਜ ਵੀ ਅਸੀਂ ਪੰਜਾਬੀ ਉਹੀ ਹਾਂ।
ਬਿਲਕੁਲ। ਹਾਂ
ਇਹਨਾਂ ਕਹਿ ਤਾਂ ਨਸ਼ੇੜੀ ਕਹਿ ਕੇ ਭੰਡਿਆ ਪੰਜਾਬ ਨੂੰ, ਬੜਾ ਕੁਝ ਭੰਡਿਆ, ਪਰ ਪੰਜਾਬ ਪੰਜਾਬ ਹੀ ਬਈ।
ਹੂੰ
ਸਾਡੇ ਕੋਈ ਜੁੱਤੀ ਵਰਗਾ ਵੀ ਨਹੀਂ ਪੰਜਾਬ ਤੋਂ ਬਗੈਰ ਕੋਈ ਕੁਛ ਵੀ ਸੂਬੇ 'ਚ, ਠੀਕ ਹੈ। ਪੰਜਾਬ ਸ਼ੇਰ ਹੈ, ਯੂਪੀ ਵਾਲੇ ਕਹਿੰਦੇ ਆ, ਕਿਉਂਕਿ ਯੂਪੀ ਸਭ ਤੋਂ ਵੱਡੀ ਹੈ ਵੈਸੇ, ਯੂਪੀ ਸਟੇਟ ਸਭ ਤੋਂ ਵੱਡੀ, ਪਰ ਉਹ ਕਹਿੰਦੇ ਪੰਜਾਬ ਸ਼ੇਰ ਹੈ। ਹੁਣ ਇਹ ਭਗਵੰਤ ਮਾਨ ਬਾਰੇ ਕਹਿਣਾ ਮੈਂ, ਇਹਨਾਂ ਬਾਰੇ, ਭਗਵੰਤ ਸਰਦਾਰ ਭਗਵੰਤ ਮਾਨ ਜੀ ਦੇ ਬਾਰੇ। ਜਦੋਂ ਮੈਂ ਉੱਥੇ ਧਰਨਾ ਲੱਗਾ ਸੀਗਾ, ਕਿਆ ਬੋਲਦੇ ਆ, ਕਿਸਾਨ ਮੋਰਚੇ ਦਾ, ਉਦੋਂ ਵੀ ਮੈਂ ਗਿਆ ਸੀਗਾ ਦੋ ਹਜ਼ਾਰ ਵੀਹ 'ਚ, ਵੀਹ 'ਚ ਲੱਗਾ ਸੀ ਨਾ,
ਹਾਂ, ਦੋ ਹਜ਼ਾਰ ਸਤਾਰਾਂ ਅਠਾਰਾਂ ਚ ਲੱਗਿਆ।
ਹਾਂ ਹਾਂ ਜਦੋਂ ਵੀ ਲੱਗਾ ਸੀਗਾ, ਉਹ ਦਿੱਲੀ ਗਿਆ ਸੀਗਾ ਮੈਂ, ਸਿੰਘੂ ਬਾਰਡਰ ਆ, ਸਿੰਘੂ ਬਾਰਡਰ ਆ, ਤੇ ਉਦੋਂ ਵੀ ਮੈਂ ਇੰਟਰਵਿਊ 'ਚ ਕਿਹਾ ਸੀ ਵੀ ਯਾਰ ਦੋਵੇਂ ਨਹੀਂ ਆਉਂਦੇ, ਨਾ ਤਾਂ ਬਾਦਲ ਸਾਹਿਬ ਜੀ ਕੇ ਆਉਣ ਤੇ ਨਾ ਕੈਪਟਨ ਸਾਹਿਬ ਜੀ ਆਉਣ, ਨਾ ਕਾਂਗਰਸ ਆਵੇ ਤੇ ਨਾ ਹੀ ਅਕਾਲੀ ਦਲ ਆਵੇ।
ਹੂੰ ਹੂੰ
ਤੇ ਮੈਂ ਕਿਹਾ ਵੀ ਆਹ ਹੈਗਾ ਭਗਵੰਤ ਮਾਨ, ਆਮ ਆਦਮੀ ਸਰਕਾਰ ਦੀ ਵਾਰੀ। ਪਰ ਇਹਦੇ ਬਾਰੇ ਇਹ ਵੀ ਕਹਿੰਦੇ ਕਹਿੰਦੇ ਇੱਕ ਮੌਕਾ ਆਪ, ਬਸ ਇੱਕੋ ਹੀ ਮੌਕਾ ਭਾਜੀ, ਹੁਣ ਨਹੀਂ ਆਉਂਦਾ ਤੂੰ ਵੀ।
ਬਸ ਤੇਰੇ ਮਾਂਜ ਜਿਹੜਾ ਮਾਂਜਾ ਨਾ, ਪਤਾ ਲੱਗ ਗਿਆ ਸੀ ਮਾਂਜੇ ਬਾਰੇ, ਝਾੜੂ ਬਾਰੇ।
ਅੱਛਾ।
ਕਿਆ ਕਹਿੰਦੇ ਵੀ ਝਾੜੂ ਦੇ ਦੋ ਚਾਰ ਹੀ ਮਹੀਨੇ ਹੁੰਦੇ ਆ।
ਹਾਂ
ਜਦੋਂ ਸਰਦਾਰ ਜੋਰਾ ਸਿੰਘ ਮਾਨ ਜੀ ਸੰਗਰੂਰ ਤੋਂ ਜਿੱਤ ਗਏ ਸੀ, ਠੀਕ ਹੈ ਨਾ, ਉਦੋਂ ਪਤਾ ਲੱਗ ਗਿਆ ਸੀ ਵੀ ਝਾੜੂ ਦੇ ਵਾਕਈ ਦੋ ਚਾਰ ਮਹੀਨੇ ਹੁੰਦੇ ਆ।
ਹਾਂ,
ਗਿਆ ਖਿੱਲਰ ਗਿਆ ਮਾਂਜਾ, ਤੀਲਾ ਤੀਲਾ ਕਰਤਾ ਭਾਰਤ ਦੇ ਵਿੱਚ। ਮੈਂ ਮੈਂ ਬੀਜੇਪੀ ਨੂੰ ਪਸੰਦ ਕਰਦਾ, ਮਾਫ ਕਰਨਾ।
ਗਾਣਾ ਤਾਂ ਸੁਣਾ ਦਿਓ ਫਿਰ, ਗਾਣਾ ਬੜਾ। ਫਿਰ ਹੁਣ ਤੁਹਾਡਾ ਫਿਰ ਵਿਰੋਧ ਹੋਣਾ ਫਿਰ ਇੱਥੇ ਕਿ ਪੰਜਾਬ 'ਚ ਕਹਿੰਦੇ ਵਿਰੋਧ ਬੜਾ ਹੁੰਦਾ ਉਹਨਾਂ ਦਾ।
ਹਾਂ ਹਾਂ, ਨਹੀਂ ਯਾਰ, ਪਤਾ ਕੀ, ਜਦੋਂ ਸਾਡੇ ਫਿਰੋਜ਼ਪੁਰ ਆਇਆ ਸੀ, ਆਏ ਸੀਗੇ, ਚਲੋ ਰਿਸਪੈਕਟ ਦੇਣਾ, ਜਦੋਂ ਮੋਦੀ ਸਾਹਿਬ ਜੀ ਆਏ ਸੀ, ਉਹ ਸਾਡੇ ਪ੍ਰਦੇਸ਼ ਦੇ ਪ੍ਰਧਾਨ ਮੰਤਰੀ। ਉਹ ਭਰਾਵਾ ਤੁਸੀਂ ਨਹੀਂ ਵੋਟਾਂ ਪਾਉਣੀਆਂ ਨਾ ਪਾਓ, ਇਹ ਕੀ ਆ ਤੁਸੀਂ ਘੇਰ ਲਿਆ ਲੋਕਾਂ ਨੂੰ, ਘੇਰ ਲਿਆ ਘੇਰ ਲਿਆ। ਉਹ ਤੁਸੀਂ ਉੱਥੇ ਬਹਿ ਜਾਓ, ਬੈਠਿਆ ਥੋੜ੍ਹਾ ਵੋਟਾਂ ਪੈ ਜਾਣਗੀਆਂ, ਨਹੀਂ ਵੋਟਾਂ ਪਾਉਣੀਆਂ ਨਹੀਂ ਪਾਉਣੀਆਂ, ਠੀਕ ਹੈ ਨਾ, ਵੋਟਾਂ ਪਾਓ ਤੁਸੀਂ। ਜੋ ਚੀਜ਼ ਪ੍ਰਧਾਨ ਮੰਤਰੀ ਕਰਨ ਵਾਸਤੇ ਹੈ, ਪਰ ਉਹ ਕੋਈ ਉਹਨਾਂ ਦਾ ਸਹਾਰ ਨਹੀਂ ਕਰ ਗਿਆ, ਉਹ ਸਾਡਾ ਹੱਕ ਹੈ, ਉਹ ਸਾਡੇ ਪੰਜਾਬ ਦਾ ਹੱਕ ਹੈ, ਉਹ ਸਾਡੀ ਚੀਜ਼ ਹੈ, ਜੋ ਜੋ ਕਿ ਸਰਦਾਰ ਮਨਮੋਹਨ ਸਿੰਘ ਜੀ ਕਰ ਗਏ ਪੰਜਾਬ ਵਿੱਚ, ਹੋਰ ਕਿਸੇ ਪ੍ਰਧਾਨ ਮੰਤਰੀ ਨੇ ਇੱਦਾਂ ਦਾ ਨਹੀਂ ਕੀਤਾ।
ਬਿਲਕੁਲ। ਗਾਣਾ ਤਾਂ ਸੁਣਾ ਦਿਓ ਫਿਰ, ਜਿਹੜਾ ਤੁਸੀਂ ਕਹਿੰਦੇ ਗਾਣਾ ਸੁਣਾਉਣਾ।
ਹਾਂਜੀ ਹਾਂਜੀ, ਸੁਣਾਓ। ਜੋਤੀ ਗਿੱਲ ਜੀ ਦਾ ਗੀਤ, ਕਹਿੰਦੀ ਜੇ ਨਸ਼ਿਆਂ ਦੀ ਆਦਤ ਪੈ ਜੇ ਢੇਲੇ ਦਾ ਬੰਦਾ ਰਹਿ। ਰਿਆਜ਼ ਸੁਣਾਓਗੇ, ਇੱਦਾਂ ਸੁਣਾਵਾਂ?
ਹੂੰ, ਸੁਣਾ ਦਿਓ, ਰਿਆਜ਼ ਸੁਣਾਓ। ਰਿਆਜ਼ ਵੀ ਕਰਦੇ ਹੋ?
ਬਸ ਚੱਲੀ ਜਾਂਦਾ, ਕੋਈ ਨਹੀਂ ਚੱਲੀ ਜਾਂਦਾ, ਬਸ ਮਾੜਾ ਮੋਟਾ ਗੁਜ਼ਾਰਾ, ਹੁਣ ਟਾਈਮ ਨਹੀਂ ਲੱਗਦਾ।
ਕਿੰਨੇ ਘੰਟੇ ਫਿਰ ਵੀ?
ਕਹਿੰਦੇ ਨਾ ਭਾਈਆ ਭਾਈਆ ਕਿਤੇ ਵੜਿਆ ਨਹੀਂ, ਕਿ ਵੜਨਾ ਕਿ ਨਿਕਲਿਆ ਨਹੀਂ ਜਾਂਦਾ। ਆ ਕਹਿੰਦੇ ਨਾ, ਹਾਂਜੀ, ਕਹਿੰਦੇ ਜੇ ਨਸ਼ਿਆਂ ਦੀ ਆਦਤ ਪੈ ਜੇ ਢੇਲੇ ਦਾ ਬੰਦਾ ਰਹਿ ਜੇ, ਉਸ ਘਰ ਦੀ ਫਿਰ ਬੇੜੀ ਬਹਿ ਜੇ, ਉਹਨਾਂ ਦੀ ਇੱਜ਼ਤ ਕੋਈ ਕਰਦਾ ਨਹੀਂ, ਹੋ ਜਾਣ ਸਭ ਆਪ ਮੁਹਾਰੇ, ਕਰਦਿਆਂ ਤਾਂ ਕੋਈ ਡਰਦਾ ਨਹੀਂ, ਕਰਦੀ ਕਰਦੇ ਫਿਰ ਮਰਜ਼ੀ ਸਾਰੇ। ਇੱਜ਼ਤ ਕਿਵੇਂ ਰਵੇ ਲੋਕਾਂ ਵਿੱਚ, ਭਾਂਡੇ ਜਦ ਕਰਦੇ ਖਿਲਰੇ, ਮੁੱਠੀ ਬੰਦ ਖੁੱਲ ਜਾਂਦੀ ਆ ਸਾਹਮਣੇ ਸਾਰੇ ਪਿੰਡ ਦੇ, ਕੱਲੇ ਨੂੰ ਲੋਕ ਡਰਾਉਂਦੇ, ਰਹਿੰਦਾ ਨਾ ਰੋਬ ਜਰਾ, ਫਸਦੇ ਜਦ ਸਿੰਘ ਕਿਸੇ ਨਾਲ, ਆਉਂਦੇ ਫਿਰ ਯਾਦ ਭਰਾ ਅੱਗੇ ਲਲਕਾਰੇ ਵੈਰੀ। ਪੁੱਠੀ ਲਾ ਉਂਗਲ ਕਿਸੇ ਦੇ ਘਰ ਨੂੰ ਕਦੇ ਪਾੜੋ ਨਾ, ਐਵੇਂ ਅੱਗ ਲਾ ਕੇ ਤੰਬੂ ਕੰਧ ਉੱਤੇ ਝਾੜੋ ਨਾ, ਚੁਗਲਾਂ ਦੇ ਭੁੱਲ ਭੁਲੇਖੇ ਬਹਿਣਾ ਕਦੇ ਸਾਥ ਨਹੀਂ, ਅੱਖੀ ਸੁਣ ਦੇਖੇ ਵੇਖੇ ਬਿਨਾ ਕਰਨਾ ਵਿਸ਼ਵਾਸ ਨਹੀਂ ਜੀ, ਜਿੰਨਾ ਚਿਰ ਕੰਨੀ ਸੁਣੋ ਨਾ। ਹੁੰਦਾ ਜੇ ਸਾਕਜ ਹੋਵੇ ਮਾਰੋ ਨਾ ਪਾਨੀ ਬਈ, ਤੱਕਣੀ ਨਾ ਚੰਗੀ ਹੁੰਦੀ ਇੱਜ਼ਤ ਬਗਾਨੀ ਬਈ, ਜਿਹਦੇ ਨਾਲ ਰਲ ਕੇ ਖਾ ਲਿਆ ਉਹਦੇ ਘਰ ਨੂੰ ਤਕਾਈਏ ਨਾ, ਰੱਖਣੀ ਜੇ ਲਾਜ ਨਾ ਆਵੇ ਪੱਗ ਵਟਾਈਏ ਨਾ, ਜਸਵੰਤ ਬੋਪਾਰੇ ਖਰੀਆਂ ਸੁਣਾਵੇ।
ਪੰਜ ਬਹੁਤ ਸੋਹਣਾ ਗਾਇਆ। ਪੰਜਾਬੀਅਤ ਦੇ ਲਈ, ਪੰਜਾਬ ਦੇ ਲਈ ਵੀ ਕੋਈ ਸ਼ਾਇਰੋ ਸ਼ਾਇਰੀ ਲਿਖੀ ਹੈ, ਕੁਝ ਲਾਈਨਾਂ ਲਿਖੀਆਂ ਨੇ, ਸਤਰਾਂ ਲਿਖੀਆਂ ਨੇ?
ਨਾ ਬਸ ਪੰਜਾਬ ਬਾਰੇ ਮੈਂ ਕੀ ਲਿਖਾਂ, ਪੰਜਾਬ ਤਾਂ ਖੋਰ ਸੋਨੇ ਦੀ ਚਿੜੀ ਆ, ਅੱਜ ਵੀ ਸੋਨੇ ਦੀ ਚਿੜੀ ਆ ਵੀ।
ਤੇ ਥਕਾਵਟ ਨਹੀਂ ਹੁੰਦੀ ਹੈਗੀ ਫਿਰ ਜਦੋਂ ਹੋ ਜਾਂਦੀ ਥਕਾਵਟ
ਬਹੁਤ ਜ਼ਿਆਦਾ ਮੇਰੇ ਪੈਰ ਸੁੱਜ ਜਾਂਦੇ, ਮੇਰੇ ਪੈਰ ਸੁੱਜ ਜਾਂਦੇ ਵੀਰੇ, ਵੱਡੇ ਵੱਡੇ ਹੋਏ ਪੈਰ ਮੇਰੇ, ਪੈਰ ਸੁੱਜ ਜਾਂਦੇ ਮੇਰੇ ਅੱਜ।
ਰੋਜ਼?
ਹਾਂ, ਰੋਜ਼ ਡੇਲੀ ਡੇਲੀ ਡੇਲੀ। ਫਿਰ ਜਾ ਕੇ ਮੈਂ ਪਾਣੀ, ਮੈਂ ਕੋਸਾ ਉਹੀ ਹੁੰਦਾ ਨੋਰਮਲ ਪਾਣੀ ਰੋਜ਼ ਮੈਂ ਤੋਂ।
ਰਹਿਣਾ ਇੱਥੇ ਤੁਸੀਂ ਇਕੱਲੇ ਖੁਦ ਰਹਿੰਦੇ ਹੋ, ਤੁਹਾਡੀ ਲੱਤਾਂ ਨਹੀਂ ਬਿਲਕੁਲ ਕੰਮ ਕਰ ਰਹੀਆਂ ਹੈਗੀਆਂ, ਫਿਰ ਔਖਾ ਨਹੀਂ ਲੱਗਦਾ ਇੱਥੇ ਰਹਿਣਾ, ਜ਼ਿੰਦਗੀ ਚਲਾਉਣੀ ਅੱਗੇ, ਰੋਜ਼ ਤਿਆਰ ਹੋਣਾ, ਖਾਣਾ ਬਣਾਉਣਾ?
ਇੱਕ ਕੀੜਾ ਹੁੰਦਾ ਜਾਂ ਕੀੜੀ ਹੁੰਦੀ ਹੈ ਨਾ, ਉਹਨਾਂ ਲਈ ਵੇਖੋ, ਉਹ ਸੰਘਰਸ਼ ਕਰਦੇ, ਆਪਦੀ ਵਜੂਦ ਤੋਂ ਵੱਧ ਭਾਰ ਚੱਕ ਕੇ ਲਿਜਾਂਦੇ ਨੇ ਉਹ। ਉਹ ਡਰਦੇ ਨਹੀਂ ਹੈ ਵੀ ਸਾ ਉਹਨਾਂ ਨੂੰ ਪਤਾ ਮੌਤ ਹੈ, ਵੀ ਅਸੀਂ ਮਰ ਸਕਦੇ ਸਾਰੇ ਪੈਰ ਥੱਲੇ ਆ ਕੇ, ਪਰ ਡਰਨਾ ਮਨਾ, ਡਰਨਾ ਨਹੀਂ, ਝੁਕਣਾ ਨਹੀਂ।
ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਜਿਹੜੇ ਤੰਦਰੁਸਤ ਹੋ ਕੇ ਲੁੱਟਾਂ ਖੋਹਾਂ ਕਰਦੇ ਨੇ ਜਾਂ ਫਿਰ ਭੀਖ ਮੰਗਦੇ? ਦੇਖਿਆ ਆਪਾਂ ਲਾਈਟਾਂ ਦੇ ਚੰਡੀਗੜ੍ਹ ਜਾਂ ਉਰਾ ਪਰਾਂ ਵਾਲੇ ਪਾਸੇ ਦੇਖਦੇ ਆਪਾਂ।
ਮੈਂ ਉਹ ਸਾਡੇ ਆਪਣੇ ਭਰਾ ਨੇ, ਮੈਂ ਉਹਨਾਂ ਬਾਰੇ ਕੁਛ ਨਹੀਂ ਕਹਿਣਾ ਚਾਹਾਂਗਾ, ਮੈਂ ਸਰਕਾਰ ਬਾਰੇ ਕਹਾਂਗਾ।
ਹੂੰ
ਜਿਹੜੇ ਇਹੋ ਜਿਹੇ ਕੰਮ ਕਰ ਗਏ ਉਹ ਮਾਂਜੇ ਗਏ, ਬਦਲ ਕੇ ਮਾਂਜੇ ਗਏ। ਹੁਣ ਤਾਂ ਮਿੰਨਤਾਂ ਕਰਦੇ ਫਿਰਦੇ ਨੇ ਹਰਿਮੰਦਰ ਸਾਹਿਬ ਜਾ ਕੇ, ਠੀਕ ਹੈ।
ਹੂੰ
ਹੁਣ ਨਹੀਂ ਆਉਂਦੇ ਤੁਸੀਂ ਭਰਾਵੋ।
ਹੂੰ
ਆਹੋ, ਮੈਂ ਹਰਸਿਮਰਤ ਕੌਰ ਬਾਦਲ ਜੀ ਨੂੰ ਪਸੰਦ ਕਰਦਾ। ਮੈਂ ਲੱਡੂ ਵੰਡੇ ਜੋ ਜਿੱਤੀ ਸੀ, ਮੈਂ ਸ਼ੁਕਰ ਮਾਲਕ ਦਾ ਜਿੱਤ ਗਈ, ਪਰ ਮੈਡਮ ਜੀ ਜਿੱਤ ਗਏ ਚਲੋ।
ਹੂੰ
ਪਰ ਹੁਣ ਸੁੱਖਾ ਹੁਣ ਕਿਹੜੀ ਗੱਲਾਂ ਕਰਦਾ ਵਾ। ਹੁਣ ਸੁਖਬੀਰ ਸਿੰਘ ਬਾਦਲ ਜੀ ਚਲੋ ਰਿਸਪੈਕਟ ਨਾਲ ਬੋਲਦੇ। ਕੱਲ੍ਹ ਪਰਸੋਂ ਦੀ ਗੱਲ ਹੈ, ਜਿਹੜੇ ਕਿ ਨਵੇਂ ਜਥੇਦਾਰ ਨੇ ਆਪਣੇ, ਕਹਿੰਦੇ ਆ, ਹਾਂਜੀ ਹਾਂ, ਕਿ
ਹੂੰ ਉਹਨਾਂ ਨੇ ਤਲਬ ਕੀਤਾ ਉਹਨੂੰ, ਤਲਬ ਕੀਤਾ ਉਹਨੂੰ। ਅੱਜ ਜਾ ਰਹੇ ਨੇ, ਜੇ ਗਏ ਨੇ ਮੈਨੂੰ ਲੱਗਦਾ।
ਆ ਕਹਿੰਦੇ ਪਏ ਵੀ ਜਲੇਬੀ ਖਾ ਗਏ ਦਸ ਲੱਖ ਦੇ, ਪਰ ਵੀਹ ਲੱਖ ਦੇ ਕਹਿੰਦੇ ਕਹਿੰਦੇ ਵੀ ਜਲੇਬ ਖਾ ਗਏ, ਉਹ ਗੁਰੂ ਰਾਮਦਾਸ ਦੀ ਗੋਲਕ ਨੂੰ ਜਨ- ਖਾ ਗਏ। ਆਂਦੇ ਵੀ ਇਹ ਤਾਂ ਤੇਰਾ ਪਿਓ ਦੂਸਰਾ ਦੱਸੇਗਾ ਵੀ ਉਦੋਂ ਤਾਂ ਤੁਸੀਂ ਵੀ ਨਾ ਬੋਲੇ ਭਰਾ ਮੇਰਿਆ, ਉਦੋਂ ਤਾਂ ਤੁਸੀਂ ਵੀ ਨਹੀਂ ਬੋਲੇ ਜਥੇਦਾਰ ਜੀ।
ਚੰਡੀਗੜ੍ਹ ਦੇ ਵਿੱਚ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜਾਂਦੇ ਹੋ ਫੂਡ ਦੀ ਡਿਲੀਵਰੀ ਲੈ ਕੇ ਫਿਰ?
ਸਾਰਾ ਚੰਡੀਗੜ੍ਹ ਹੀ ਆਪਣਾ ਹੈ ਜੀ।
ਸਾਰੇ ਚੰਡੀਗੜ੍ਹ 'ਚ ਘੁੰਮਦੇ ਹੋ?
ਬਿਲਕੁਲ ਬਿਲਕੁਲ। ਉਹ ਕਿਆ ਬੋਲਦੇ ਪੀਜੀਆਈ ਦੇ ਅੱਗੇ ਪਿੰਡ ਆ।
ਮਲੋਆ ਉਧਰ,
ਨਹੀਂ ਨਹੀਂ, ਤਨ ਨਇਆ ਗਾਉਂ, ਨਇਆ ਗਾਉਂ ਜੀ, ਨਇਆ ਗਾਉਂ, ਹਾਂਜੀ।
ਨਵਾਂ ਗਾਉਂ, ਨਇਆ ਗਾਉਂ, ਨਇਆ ਗਾਉਂ।
ਇੱਕ ਰਾਤ ਨੂੰ ਗਿਆਰਾਂ ਵਜੇ ਭੇਜਤਾ, ਚਲੇ ਗਏ ਆਪਾਂ।
ਹੂੰ ਹਾਂ
ਮੈਂ ਅੱਗੇ ਦੱਸਿਆ ਨੀ, ਡਰਨਾ ਮਨਾ। ਆਪਣੇ ਭਰਾ ਨੇ ਜਿਹੜੇ ਉਹ ਨਸ਼ੇੜੀ ਕਰ ਛੱਡੇ ਨੇ ਇਹਨਾਂ ਨੇ, ਨਸ਼ੇੜੀ ਨਹੀਂ ਗੇ। ਅੱਜ ਵੀ ਉਹਨਾਂ ਦਾ ਵਧੀਆ ਇਲਾਜ ਚੱਲ ਜਾਵੇ, ਉਹ ਬੱਚੇ ਤੰਦਰੁਸਤ ਹੋਵੇ।
ਰਾਤ ਨੂੰ ਗਿਆਰਾਂ ਵੱਜ ਜਾਂਦੇ ਨੇ ਕਈ ਵਾਰ,
ਲਾਹੌਰ ਕਿਹਾ ਬਾਰਾਂ ਬਾਰਾਂ ਇੱਕ ਇੱਕ ਵੱਜ ਜਾਂਦਾ ਜੀ।
ਡਰ ਨਹੀਂ ਲੱਗਦਾ ਰਾਤ ਨੂੰ ਇੰਨੇ?
ਨਾ ਨਾ, ਮੇਰਾ ਫਰੈਂਡ ਕਹਿੰਦਾ ਫਤਿਹ ਸਾਹਿਬ ਧਾਲੀਵਾਲ ਜੋ ਜਲੰਧਰ ਦੇ ਨੇ, ਪਿੰਡ ਲੋਹੀਆਂ ਦੇ, ਮੈਨੂੰ ਕਹਿੰਦੇ ਕਰਮਜੀਤ ਤੈਨੂੰ ਢਿੱਡ ਕਿੰਨੇ ਲੱਗੇ ਨੇ ਸਾਲਿਆ।
ਹਾਂ ਹਾਂ
<laughs> ਮਜ਼ਾਕ ਮਜ਼ਾਕ ਦੋਸਤ ਬੋਲਦੇ ਆ।
ਹਾਂ
ਮੈਂ ਭਰਾ ਢਿੱਡ ਤੇ ਇੱਕ ਲੱਗਾ, ਪਰ ਕਰਨਾ ਨਾ, ਜੇ ਕੰਮ ਕਰਨਾ ਤੇ ਕਰਨਾ, ਜੇ ਘਰੋਂ ਨਿਕਲੇ ਪਏ ਆ ਤੇ ਫਿਰ ਘੁੰ- ਜੋ ਨੱਚਣ ਲੱਗ ਪਏ ਫਿਰ ਘੁੰਡੀ ਕਾਹਦਾ, ਹਨਾ।
ਹਾਂ ਹੂੰ
ਗੁਰਬਾਣੀ 'ਚ ਵੀ ਲਿ- ਲਿਖਿਆ ਨਾ, ਜੇ ਨੱਚਣ ਫਿਰ ਘੂੰਘਟ ਕਾਸਾ।
ਹੂੰ ਮਾਂ ਦਾ ਫੋਨ ਆਉਂਦਾ ਰੋਜ਼, ਪੁੱਤ ਰੋਟੀ ਖਾ ਲਈ ਜਾਂ ਨਹੀਂ ਖਾਧੀ?
ਤਿੰਨ ਤਿੰਨ ਵਾਰੀ, ਤਿੰਨ ਤਿੰਨ। ਭਾ- ਭਾਬੀ ਮੇਰੇ ਭਾਬੀ ਮੇਰੇ ਪੁੱਛਦੇ, ਮੈਂ ਭਾਬੀ ਕਹਿ ਕੇ ਬੁਲਾਉਣਾ, ਮੇਰੇ ਤੋਂ ਛੋਟੇ, ਮੈਂ ਛੋਟੀ ਭੈਣੇ ਕਹਿ ਕੇ ਬੁਲਾਉਣਾ।
ਪੁੱਛਦੇ ਨੇ? ਉਹ ਵੀ ਪੁੱਛਦੇ ਨੇ ਵੀ ਖਾਣਾ।
ਵੀਰੇ ਰੋਟੀ ਖਾਧੀ? ਮੈਂ ਖਾਂਦੀ। ਬੱਚੀਆਂ ਪੁੱਛਦੀਆਂ, ਬੱਚੀਆਂ ਭਰਾ ਦੀਆਂ, ਵੱਡੀ ਬੱਚੀ ਨੂਰ ਸਾਡੀ, ਹਾਂ ਤਾਊ ਰੋਟੀ ਖਾਧੀ, ਕੀ ਹਾਲ ਤਾਊ? ਮੈਂ ਠੀਕ ਹਾਂ ਬੇਟਾ, ਠੀਕ ਵਧੀਆ, ਤੁਸੀਂ ਦੱਸੋ।
ਇੰਝ ਨਹੀਂ ਲੱਗਿਆ ਵੀ ਘਰੇ ਚੱਲਦੇ ਆ ਯਾਰ, ਉਰੇ ਇਕੱਲੇ ਰਹਿਣਾ ਔਖਾ ਲੱਗਦਾ, ਘਰ ਦੀ ਯਾਦ ਨਹੀਂ ਆਉਂਦੀ ਮਾਂ ਮਾਂ ਦੀ ਯਾਦ?
ਜਾ ਜਾਂਦੇ ਹੀ ਰਹਿਣਾ, ਮੈਂ ਜਾ ਵੜਦਾ ਵਾਂ। ਸਾਡਾ ਜੋਮੈਟੋ ਵਾਲਾ ਤਾਂ ਫਾਇਦਾ ਹੀ ਇਹੋ ਆ, ਜਿਹੜਾ ਆਪਦਾ ਕੰਮ ਹੈ ਸਾਡਾ, ਜਦੋਂ ਮਰਜ਼ੀ ਅਸੀਂ ਔਨ ਕਰੀਏ, ਜਦੋਂ ਮਰਜ਼ੀ ਬੰਦ ਔਨ ਕਰੀਏ ਬੰਦ ਕਰੀਏ, ਠੀਕ ਹੈ।
ਹਾਂ, ਜਦੋਂ ਮਰਜ਼ੀ।
ਸਾਡਾ ਆਪਣਾ ਕੰਮ ਹੈ, ਸਾਨੂੰ ਕੋਈ ਉਹ ਨਹੀਂ ਹੈ। ਚਲੋ ਸਾਡਾ ਮੇਰਾ ਸਾਡਾ ਕੰਮ ਹੈਂਡੀਕੈਪ ਵਾਲਾ ਉਦੋਂ ਸੌਖਾ। ਤਿੰਨ ਜਣੇ ਬੈਠੇ ਹੁੰਦੇ ਸੀ ਪੈਂਤੀ 'ਚ, ਮੈਂ ਉਹਨਾਂ ਨੂੰ ਕਿਹਾ ਵੀ ਤੂੰ ਜੋਮੈਟੋ ਕਰ ਲਓ ਭਰਾ, ਕਾਹ ਤੋਂ ਤੁਸੀਂ ਭੀਖ ਮੰਗ ਰਹੇ ਹੋ?
ਹੂੰ
ਇੱਕ ਜਣੇ ਨੇ ਲੱਤ ਵੱਢੀ ਹੋਈ ਆ, ਉਹ ਯੂਪੀ ਦਾ ਵੀਰ, ਉਹਨਾਂ ਦੀ ਮਿਸਜ ਕਿਸੇ ਦੇ ਘਰੇ ਕੋਠੀਆਂ 'ਚ ਕੰਮ ਕਰਦੀ ਹੈ।
ਹਾਂ
ਮੈਂ ਕਿਹਾ ਆਹ ਗੁੜੀਆ ਵਿਚਾਰੀ ਕੰਮ ਕਰਨ ਜਾਂਦੀ, ਤੁਸੀਂ ਆਂਦਾ ਉਹ ਰੋ ਪਿਆ ਬੰਦਾ ਮੈਨੂੰ ਗੱਲ ਲਾ ਕੇ। ਸ- ਉਹਨਾਂ ਨਾਮ ਸੰਤੋਸ਼ ਜੀ, ਸੰਤੋਖ ਇਹਦਾ ਕੋਈ ਨਾਮ ਉਹਨਾਂ ਦਾ ਦੱਸਿਆ, ਨੰਬਰ ਦਿੱਤਾ ਉਹਨਾਂ ਨੇ ਮੈਨੂੰ ਆਪਦਾ। ਮੈਂ ਆਪਣੇ ਟੀ ਐਲ ਦੇ ਨਾਲ ਗੱਲ ਕਰਾਈ, ਦਿਨੇਸ਼ ਕੁਮਾਰ ਜੀ ਦੇ ਨਾਲ। ਵੈਸੇ ਸਾਡੀ ਜੋਮੈਟੋ ਵਾਲਿਆਂ ਨੇ ਸਾਈਕਲਾਂ ਦੀ I D ਬੰਦ ਕਰਤੀ, ਸਾਈਕਲਾਂ ਦੀ I D ਨਹੀਂ ਬਣਦੀ ਹੁਣ, ਹੁਣ ਨਹੀਂ ਬਣਦੀ, ਪਰ ਉਹਨਾਂ ਕਰਕੇ ਹੈਂਡੀਕੈਪ ਵਾਸਤੇ ਸਪੈਸ਼ਲ ਹੈ।
ਨਹੀਂ, ਹੁਣ ਨਹੀਂ ਬਣਦਾ।
ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੀ ਬਣਾ ਦਾਂਗੇ।
ਅੱਛਾ, ਉਹਨਾਂ ਨੇ ਬਣਾ।
ਹਾਂ ਹਾਂ, ਦਿਨੇਸ਼ ਜੀ ਕਹਿੰਦੇ ਤੁਸੀਂ ਮਿਲਾਓ ਉਹਨਾਂ ਨੂੰ। ਉਹ ਮੈਂ ਕਿਹਾ ਤਿੰਨ ਜਣਿਆਂ ਨੂੰ ਕਿਹਾ, ਚਾਰ ਜਣੇ ਖੜੇ ਸੀ, ਮੈਂ ਤਿੰਨ ਜਣੇ, ਇੱਕ ਜਣਾ ਤਾਂ ਆਓ ਪਹਿਲਾਂ। ਉਹ ਕਹਿੰਦੇ ਭਾਜੀ ਜੇਕਰ ਇਹ ਚੱਲ ਪਿਆ ਤਾਂ ਅਸੀਂ ਚੱਲਾਂਗੇ। ਮੈਂ ਬਿਲਕੁਲ ਪੁੱਤਰ, ਸਾਰਿਆਂ ਨੂੰ ਲੈ ਕੇ ਚੱਲਾਂਗਾ ਮੈਂ। ਤੋ ਮੈਨੂੰ ਇੱਕ ਸਾਡਾ ਜੋਮੈਟੋ ਵਾਲਾ ਕਹਿੰਦਾ ਭਾਜੀ ਤੁਸੀਂ ਆਹ ਚੀਜ਼ ਬਹੁਤ ਵਧੀਆ ਕਰ ਰਹੇ ਹੋ। ਮੈਂ ਕਿਹਾ ਅਸੀਂ ਇਕੱਲਾ ਖਾਣਾ ਨਹੀਂ ਵੰਡਦੇ, ਅਸੀਂ ਪਿਆਰ ਵੀ ਵੰਡਦੇ ਹਾਂ। ਕਿਸੇ ਦੇ ਘਰੇ ਜਾਂਦੇ ਹੋ, ਇੱਕ ਵਧੀਆ ਜਿਹੀ ਸਮੈਲ ਲੈ ਕੇ ਜਾਓ, ਵੀ ਇਹ ਨਹੀਂ ਤੁਹਾਡਾ ਮੂੰਹ ਜਿਹੜਾ ਉਤਰਿਆ ਹੋਵੇ, ਤੁਸੀਂ ਜਾਂਦੇ ਪਏ ਹੋ, ਪੂਰੀ ਕੰਪਨੀ ਦਾ ਨਾਮ ਖਰਾਬ ਕਰ ਗਈ।
ਹਾਂ, ਬਿਲਕੁਲ।
ਅਸੀਂ ਕਾਹਤੋਂ ਐਵੇਂ ਚਿਹਰੇ 'ਤੇ ਸਮੈਲ ਹੋਵੇ ਯਾਰ, ਖੁਸ਼ ਹੋਵੇ।
ਲੋਕ ਜਿਹੜੇ ਜਿੱਥੇ ਤੁਸੀਂ ਫੂਡ ਦੀ ਡਿਲੀਵਰੀ ਦੇਣ ਜਾਂਦੇ ਹੋ, ਲੋਕ ਥੱਲੇ ਉਤਰੇ ਆਉਂਦੇ ਨੇ, ਫਿਰ ਦਿੰਦੇ ਨੇ ਪਿਆਰ ਪੂਰਾ, ਟਿਪ ਵਧੀਆ ਦੇ ਦਿੰਦੇ ਨੇ?
ਬਿਲਕੁਲ ਵੀਰੇ, ਪੂਰੀ ਸਪੋਰਟ ਕਰ, ਪੂਰੀ ਸਪੋਰਟ ਕਰਦੇ, ਪੂਰੀ ਸਪੋਰਟ ਕਰਦੇ। ਮੈਂ ਕਿਆ ਬੋਲਣਾ ਵੀ ਪਿਆਰ ਦੇ ਵਰਡ ਬੋਲ ਦੋ ਦੋ ਤਿੰਨ, you eat and drink, God bless you.
ਹੂੰ।
क्या बात है ना, बस ये कोई बोल दो और गॉड ब्लेस you कह दो, जहाँ पे have a nice day, अगला दिल खुश हो जाए।
ਪੜ੍ਹੇ ਕਿੰਨੇ ਪਏ ਹੋ? ਇੰਗਲਿਸ਼ ਬੜੀ ਸੋਹਣੀ ਬੋਲਦੇ ਹੋ।
ਨਾ ਨਾ, ਕੋਈ ਨਹੀਂ ਪੜਿਆ ਪੁੜਿਆ ਮੈਂ।
ਦਸ ਪੜ੍ਹੇ?
ਹਾਂ, ਦਸ ਪੜਿਆ।
ਦਸ ਪੜ੍ਹਾਈ।
ਹਾਂ, ਮੈਂ ਗਾਇਕੀ ਦਾ ਕੀੜਾ ਸੀ।
ਪੜ੍ਹਨ ਨੂੰ ਅੱਗੇ ਦਿਲ ਕਰਦਾ ਸੀ ਜਾਂ ਫਿਰ ਮੌਕੇ ਨਹੀਂ ਮਿਲਿਆ ਜਾਂ ਘਰ ਦੇ ਹਾਲਾਤ ਨਹੀਂ ਅੱਗੇ ਸਾਥ ਦੇ ਸਕੇ?
ਹਾਲਾਤ ਸਾਡੇ ਹਾਲਾਤ ਮੇਰੇ ਪਾਪਾ ਕੋਸ਼ਿਸ਼ ਕਰਕੇ ਵੀ ਸਾਨੂੰ ਪੜ੍ਹਾਉਣਾ ਚਾਹੁੰਦੇ ਸੀ, ਕੁਛ ਵੀ ਕਰਕੇ, ਬੇਸ਼ੱਕ ਤੰਗ ਵੀ ਹੋ ਗਏ। ਉਹਨਾਂ ਦਿਨਾਂ 'ਚ ਮੇਰੇ ਪਾਪਾ ਨੇ ਮੇਰੇ 'ਤੇ ਬਹੁਤ ਪੈਸਾ ਖਰਚ ਕੀਤਾ ਵੀ। ਮੇਰੀ ਸਾਡੀ ਕਿੱਲਾ ਪੈਲੀ ਵਿਕ ਗਈ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ।
ਇੱਕ ਕਿੱਲਾ ਸੀ।
ਨਹੀਂ ਨਹੀਂ, ਸਾਡੀ ਹੈਗੀ ਦੋ ਕਿੱਲੇ ਪੈਲੀ, ਹੁਣ ਕਿੱਲਾ ਹੀ ਰਹਿ ਗਿਆ।
ਇਹ ਪੰਜਾਬ ਦੇ ਨੌਜਵਾਨ ਨੇ ਕਰਮਜੀਤ ਸਿੰਘ, ਜੋ ਕਿ ਇਸ ਸਮੇਂ ਮੋਹਾਲੀ ਦੇ ਵਿੱਚ ਫੂਡ ਦੀ ਡਿਲੀਵਰੀ ਕਰਦੇ ਨੇ। ਭਾਵੇਂ ਕਿ ਲੱਤਾਂ ਮੈਂ ਤੁਹਾਨੂੰ ਦਿਖਾ ਦਿੰਦਾ, ਲੱਤਾਂ ਜਿਹੜੀਆਂ ਉਹ ਸਾਥ ਨਹੀਂ ਦਿੰਦੀਆਂ, ਪਰ ਫਿਰ ਵੀ ਹੌਸਲੇ ਚਟਾਨ ਦੀ ਤਰ੍ਹਾਂ ਬੁਲੰਦ ਨੇ। ਤਾਂ ਪੂਰੀ ਰਾਤ, ਮਾਫ ਕਰਨਾ, ਗਿਆਰਾਂ ਗਿਆਰਾਂ ਬਾਰਾਂ ਵਜੇ ਤੱਕ ਮੋਹਾਲੀ ਚੰਡੀਗੜ੍ਹ ਦੇ ਵਿੱਚ ਜਿਹੜੀ ਇਹ ਫੂਡ ਦੀ ਡਿਲੀਵਰੀ ਕਰਦੇ ਨੇ। ਤਾਂ ਉਹਨਾਂ ਨੌਜਵਾਨਾਂ ਨੂੰ ਵੀ ਸੁਨੇਹਾ ਦਿੱਤਾ ਜੋ ਇਸ ਸਮੇਂ ਤੰਦਰੁਸਤ ਹੋ ਕੇ ਗਲਤ ਰਾਹਾਂ ਤੇ ਚੱਲੇ ਹੋਏ ਨੇ ਜਾਂ ਫਿਰ ਚੰਡੀਗੜ੍ਹ ਮੋਹਾਲੀ ਦੇ ਵਿੱਚ ਭੀਖ ਮੰਗਦੇ ਨੇ, ਉਹਨਾਂ ਨੂੰ ਵੀ ਕਿਹਾ ਵੀ ਤਾੜਨਾ ਵੀ ਕੀਤੀ ਹੈ ਕਿ ਤੁਸੀਂ ਮਿਹਨਤ ਕਰੋ ਤੇ ਮਿਹਨਤ ਕਰਕੇ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰੋ। ਬੜੀ ਸੋਹਣੀ ਗਾਇਕੀ ਵੀ ਜਿਹੜੀ ਗਾਉਂਦੇ ਨੇ, ਤਾਂ ਕੁਝ ਸਤਰਾਂ ਵੀ ਲਿਖਦੇ ਨੇ। ਇਹਨਾਂ ਨੇ ਕਿਹਾ ਵੀ ਸਟੋਰੀ ਵੀ ਕਈ ਲਿਖੀ ਆ, ਪੰਜਾਬ ਬਾਰੇ ਵੀ ਕੋਈ ਸਟੋਰੀ ਲਿਖੀ ਬੈਠੇ ਨੇ, ਕਈ ਗਾਇਕਾਂ ਨੂੰ ਆਪਣਾ ਆਈਡਲ ਵੀ ਮੰਨਦੇ ਨੇ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਚੰਡੀਗੜ੍ਹ।